ਓ ਬੇਬੇ, ਕਦੋਂ ਦਾ ਵਾਜਾਂ ਮਾਰੀ ਜਾਨਾ ਮੈਂ ਤੈਨੂੰ, ਪੈਸੇ ਤਾਂ ਦੇ ਦੇ ਮੈਨੂੰ।
ਭਾਂਡੇ ਧੋਈ ਜਾਂਦੀ ਸੀ ਪੁੱਤ ਮੈਂ ਤਾਂ। ਤੇ ਰੋਟੀ ਖਾ ਲਈ?
ਰੋਟੀ ਖਾ ਲਈ ਮੈਂ।
ਹਾਂ, ਪੈਸੇ ਕੀ ਤੂੰ ਕਰਨੇ ਹੈਗੇ?
ਪੈਸੇ ਮੈਂ ਜਾਣਾ, ਮੈਂ ਮਾੜਾ ਜਿਹਾ ਬਾਹਰ ਘੁੰਮ ਕੇ ਆਉਣਾ, ਤੂੰ ਦੇ ਦੇ ਥੋੜੇ।
ਪੁੱਤ ਮੈਂ ਤੈਨੂੰ ਐਂ ਆਂਦੀ ਸੀ, ਤੂੰ ਵੀ ਮਾੜਾ ਮੋਟਾ ਕੰਮ ਧੰਦਾ ਕਰ ਲਿਆ ਕਰ।
ਕੰਮ ਕਰਦਾ ਤਾਂ ਹੈਗਾ ਬਾਈ, ਉਹ ਮੈਨੂੰ ਕਰਨ ਵੀ ਦੇਵੇ। ਉਹ ਤਾਂ ਮੈਨੂੰ ਕਹਿੰਦਾ ਤੂੰ ਐਸ਼ ਪ੍ਰਸਤੀ ਕਰ, ਤੂੰ ਮੈਨੂੰ ਪੈਸੇ ਕੱਢ ਕੇ
ਨਾ ਫਿਰ ਪੈਸੇ ਬਾਈ ਤੋਂ ਲੈ ਲੈਂਦਾ।
ਬਾਈ ਕੋਲੇ ਹੈ ਨਹੀਂ ਅੱਜ, ਬਾਈ ਕੋਲੇ ਹੁੰਦੇ ਤਾਂ ਫਿਰ ਮੈਂ ਲੈ ਨਾ ਲੈਂਦਾ ਬਾਈ ਤੋਂ। ਬਾਈ ਕਹਿੰਦਾ ਮਾਤਾ ਕੋਲੇ ਹੈਗਾ, ਬੇਬੇ ਤੋਂ ਲੈ ਲੈ, ਕਹਿੰਦਾ ਉਹਦੇ ਕੋਲੇ ਹੀ ਹੈ।
ਕਿੰਨੇ ਪੈਸੇ ਲੈਣੇ ਆ?
ਦੇ ਦੇ ਜਿਹੜੇ ਹੈਗੇ ਆ ਤੇਰੇ ਕੋਲੇ, ਜਿੰਨੇ ਕੁ ਹੈਗੇ ਉਨੇ ਕੁ ਤਾਂ ਦੇ।
ਆ ਕਿ ਜਿੰਨੇ ਹੈਗੇ ਹੈਗੇ, ਕੋਈ 150 ਦੀ ਲੋੜ ਹੈਗੀ, ਲੈ ਜਾ ਤੂੰ।
150 ਨਾਲ ਕੀ ਬਣੂ ਬੇਬੇ? ਹੈ ਦੇਖ, 150 ਨਾਲ ਅੱਜ ਕੱਲ ਜਵਾਕ ਨਹੀਂ ਫਿਰਦੇ।
ਲੈ ਤੇ ਤੂੰ ਜਵਾਕ ਹੀ ਹੈਗਾ, ਤੂੰ ਕਿਹੜਾ ਬੁੱਢਾ ਹੋ ਗਿਆ?
ਤੇ ਫਿਰ ਐਂ ਕੀ ਹੁੰਦਾ, ਤੂੰ ਆਹ ਤਾਂ ਦੇ, ਆਹ ਸਾਰੀ ਫੜਾ ਦੇ, ਆਹੀ ਫੜਾ ਦੇ ਮੈਨੂੰ ਤੂੰ।
ਲੈ, ਸਾਰੇ ਲੈ ਜਾ। ਲੈ ਮੈਂ ਮਰ ਜਾ, ਮਾਵਾਂ ਤੋਂ ਹੀ ਮੰਗਦੇ ਹੈਗੇ। ਲੈ ਜੇ ਪਿਓ ਹੁੰਦਾ ਤਾਂ ਉਹ ਤੋਂ ਮੰਗਦਾ ਪੈਸੇ ਇਹ। ਹੁਣ ਮਾਂ ਆ ਗਈ, ਲੈ ਮਾਂ ਦੇ ਗੋਡੇ ਲਾ ਕੇ ਲੱਗ ਕੇ ਬੈਠ ਗਿਆ। ਚੱਲ ਪੈਸੇ ਮੈਂ ਕੀ ਹਿੱਕ ਤੇ ਧਰ ਕੇ ਲੈ ਕੇ ਜਾਣੇ ਆ, ਇਹਨਾਂ ਮਾਰੀ ਫਿਰਦੇ ਆ, ਕੰਮ ਕਰਦੇ ਆਪਾਂ। ਚੱਲ ਜਵਾਕਾਂ ਦਾ ਖਾਣਾ ਪੀਣਾ ਵੀ ਹੁੰਦਾ ਹੀ ਹੈਗਾ। ਬੇ ਪੁੱਤ, ਮੇਰੀ ਗੱਲ ਸੁਣ ਕੇ ਜਾ ਤੂੰ ਸ਼ਨੀ।
ਗੱਲ ਤਾਂ ਮੈਂ ਤੇਰੀ ਸੁਣਦਾ, ਉਹਨੂੰ ਛੋਟੇ ਨੂੰ ਪੈਸੇ ਦਿੱਤੇ ਸੀਗੇ?
ਹਾਂ, ਲੈ ਗਿਆ ਪੈਸੇ ਤਾਂ ਉਹ ਮੈਥੋਂ ਖੋਹ ਕੇ ਲੈ ਗਿਆ, ਢਾਹ ਢੂਹ ਕੇ ਜੇ ਮੈਨੂੰ।
ਉਹ ਮੇਰੇ ਕੋਲੇ ਅੱਜ ਹੈ ਨਹੀਂ ਸੀਗੇ।
ਚੱਲ ਕੋਈ ਨਹੀਂ, ਫਿਰ ਮੈਂ ਦੇਤੇ ਪੈਸੇ। ਨਾਲੇ ਮੈਂ ਨਾ ਇੱਕ ਤੂੰ ਗੱਲ ਸੁਣ ਪੁੱਤ, ਰਾਣੋ ਆਉਂਦੀ ਆ।
ਰਾਣੋ ਆਉਂਦੀ ਆ?
ਹਾਂ।
ਰਾਣੋ ਤਾਂ ਹੀ ਨਿੱਤ ਹੀ ਆਉਂਦੀ ਆ।
ਅੱਜ ਤਾਂ ਕੋਈ ਨਾ ਖਾਸ ਕੰਮ ਹੀ ਸੱਦੀ ਆ ਉਹ ਮੈਂ।
ਖਾਸ ਕੰਮ ਸੱਦੀ ਆ?
ਹਾਂ।
ਕਿਵੇਂ, ਕੀ ਗੱਲ ਹੋ ਗਈ?
ਬੇ ਪੁੱਤ, ਮੈਂ ਤੈਨੂੰ ਐਂ ਕਹਿੰਦੀ ਸੀਗੀ, ਮੈਂ ਕਿਹਾ ਨਾ ਕੋਈ ਉਹਨੂੰ ਮੈਂ ਸਾਕ ਦਾ ਕਿਹਾ ਸੀਗਾ, ਮੈਂ ਕਿਹਾ ਸਾਡੇ ਸ਼ਨੀ ਨੂੰ ਭਾਈ ਸਾਕ ਕਰਾ।
ਅੱਛਾ, ਨੂੰਹ ਲਿਆਉਣ ਨੂੰ ਫਿਰਦੀ ਹੈ।
ਤੇ ਹੋਰ ਪੁੱਤ, ਹੁਣ ਉਹ ਤੈਨੂੰ ਪਤਾ ਹੀ ਹੈਗਾ, ਮੈਥੋਂ ਕਿੱਥੇ ਹੁਣ ਇੰਨਾ ਕੰਮ ਧੰਦਾ ਸਾਂਭਿਆ ਜਾਂਦਾਗਾ। ਹੁਣ ਗੋਡੇ ਗਿੱਟੇ ਦੁਖਦੇ ਹੈਗੇ, ਮੈਂ ਵੀ ਨੂੰਹ ਦੀਆਂ ਪੱਕੀਆਂ ਖਾ ਲੂੰਗੀ। ਮੇਰੇ ਵੀ ਚਿੱਤ ਦੇ ਵਿੱਚ ਬਹੁਤ ਹੌਸਲਾ ਹੈਗਾ, ਮੈਂ ਕਿਹਾ ਨੂੰਹ ਨੂੰ ਵਿਆਹ ਕੇ ਲਿਆਵਾਂ।
ਮਾਂ, ਤੇਰੀਆਂ ਸਾਰੀਆਂ ਗੱਲਾਂ ਨਾਲ ਸਹਿਮਤ ਹਾਂ ਮੈਂ।
ਹਾਂ।
ਤੇ ਫਿਰ ਮੈਂ ਉਹਨੂੰ ਕੀ ਕਹੂੰਗਾ ਰਾਣੋ ਨੂੰ?
ਪੁੱਤ, ਰਾਣੋ ਨੂੰ ਤੂੰ ਸਾਰਾ ਕੁਝ ਹੀ ਕਹੇਗਾ। ਹੁਣ ਆਇਆਗਾ ਵੀ ਆਪਾਂ ਤੈਨੂੰ ਦਿਖਾਉਣਾਗਾ ਵੀ ਭਾਈ ਆ ਮੇਰਾ ਮੁੰਡਾ ਗਾ ਦੇਖ, ਤੇ ਕੋਈ ਗੱਲਬਾਤ ਜਿਹੜੀ ਕੋਈ ਕਰਨੀ ਹੈ ਭਰਾਵਾ, ਤੂੰ ਆਪਦੇ ਮੂੰਹ ਨਾਲ ਗੱਲਬਾਤ ਉਹਦੇ ਨਾਲ ਕਰ ਲੈ। ਮੇਰੀ ਗੱਲ ਦਾ ਹੋਰ ਆ, ਤੇਰੀ ਦਾ ਫਰਕ ਹੈਗਾ।
ਲੈ ਮਾਂ, ਤੂੰ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀ ਹੈਗੀ, ਹੈਂ? ਤੂੰ ਸਾਨੂੰ ਮਾਂ ਵਾਲਾ ਪਿਆਰ ਤਾਂ ਦਿੱਤਾ ਹੀ ਦਿੱਤਾ, ਤੂੰ ਸਾਨੂੰ ਪਿਓ ਵਾਲਾ ਪਿਆਰ ਵੀ ਦਿੱਤਾ, ਤੇ ਹੁਣ ਤੈਨੂੰ ਲੱਗਦਾ ਵੀ ਤੇਰੇ ਤੋਂ ਬਾਹਰ ਹੋਵਾਂਗੇ ਮੈਂ ਤੇ ਰਿੰਕੂ?
ਬਾਹਰ ਤਾਂ ਪੁੱਤ ਤੁਸੀਂ ਮੈਥੋਂ ਨਹੀਂ ਹੁੰਦੇ। ਜਿਹੜੀ ਹੁਣ ਮੁੰਡੇ ਸੁੰਡੇ ਵਾਲੀ ਗੱਲ ਆ ਗਈ, ਤੁਸੀਂ ਆਪਦੀ ਖੋਲਣੀ ਆ ਰਾਣੋ ਨਾਲ ਗੱਲ ਖੋਲਣੀ। ਮੇਰੀ ਗੱਲ ਖੋਲੀ ਦਾ ਗੱਲ ਕੁਛ ਹੋਰ ਆ, ਤੇਰੀ ਗੱਲ ਖੋਲੀ ਦਾ ਕੁਛ ਹੋਰ ਆ।
ਮਾਂ, ਮੇਰੀ ਗੱਲ ਸੁਣ, ਤੈਨੂੰ ਆਪਦੇ ਜਵਾਕ ਤੇ ਯਕੀਨ ਨਹੀਂ ਹੈਗਾ? ਤੇ ਰਾਣੋ ਤਾਈ ਕਿਹੜਾ ਸਾਨੂੰ ਜਾਣਦੀ ਨਹੀਂਗੀ, ਉਹ ਵੀ ਤਾਂ ਸਾਨੂੰ ਜਾਣਦੀ ਹੀ ਆ।
ਤੇ ਇਹ ਨਾ ਵਿਆਹ ਦੀ ਗੱਲ ਹੈਗੀ, ਕੋਈ ਗੁੱਡੇ ਗੁੱਡੀਆਂ ਦੀ ਖੇਡ ਤਾਂ ਹੈ ਨਹੀਂਗੀ ਵੀ ਆਪਾਂ ਉਹੀ ਗੱਲ ਢਾਹ ਲਿਆ ਤੇ ਹੋਰ ਬਣਾ ਲਿਆ।
ਉਹ ਮਾਂ, ਮੈਨੂੰ ਵੀ ਪਤਾ ਵੀ ਇਹ ਗੁੱਡੇ ਗੁੱਡੀਆਂ ਦਾ ਖੇਲ ਨਹੀਂ ਹੈਗਾ, ਹਨਾ? ਜਿਹੜੀ ਗੱਲ ਤੂੰ ਉਹਦੇ ਨਾਲ ਕਰ ਲੇਂਗੀ, ਉਹ ਗੱਲ ਮੈਂ ਕਿੱਥੇ ਕਰੂੰਗਾ ਉਹਦੇ ਨਾਲ, ਦੱਸ ਮੈਨੂੰ,
ਚੱਲ ਪੁੱਤ, ਮੈਂ ਤਾਂ ਐਂ ਕਹਿੰਦੀ ਸੀ, ਫੇਰ ਨਾ ਆਖੇ ਮੇਰੀ ਮਾਂ ਨੇ ਨਾ ਆਪਣੇ ਪਸੰਦ ਦੀ ਲੈ ਲਈ।
ਉਹ ਨਹੀਂ ਮਾਂ, ਤੈਨੂੰ ਲੱਗਦਾ ਵੀ ਤੈਨੂੰ ਐਂ ਕਹਾਂਗੇ ਅਸੀਂ? ਕੋਈ ਗੱਲ ਨਹੀਂ, ਜਿਵੇਂ ਤੂੰ ਕਰੇਂਗੀ ਨਾ ਠੀਕ ਹੀ ਕਰੇਂਗੀ। ਮੇਰਾ ਤੇਰਾ ਫੈਸਲਾ ਮੇਰਾ ਫੈਸਲਾ ਹੋਊਗਾ, ਠੀਕ ਆ? ਚੱਲ ਹੁਣ ਮੈਨੂੰ ਕੰਮ ਤੇ ਜਾਣ ਦੇ, ਤੇ ਨਾਲੇ ਅੱਜ ਤਨਖਾਹ ਮਿਲ ਜੂਗੀ। ਕੋਈ ਗੱਲ ਨਹੀਂ, ਜਿਵੇਂ ਰਾਣੋ ਤਾਈ ਗੱਲ ਕਰੂਗੀ, ਠੀਕ ਆ, ਉਹਦੇ ਨਾਲ ਗੱਲ ਕਰ ਲਈ। ਮੈਨੂੰ ਇਹ ਵੀ ਗੱਲ ਪਤਾ ਵੀ ਹੁਣ ਤੇਰੇ ਤੋਂ ਕੰਮ ਨਹੀਂ ਹੁੰਦਾ, ਨਹੀਂ ਮੈਂ ਤੈਨੂੰ ਕਹਿ ਵੀ ਦਿੰਦਾ ਵੀ ਮੈਂ ਹਲੇ ਨਹੀਂ ਕਰਵਾਉਣਾ।
ਹੋਰ ਪੁੱਤ, ਫਿਰ ਮੈਂ ਕਰਦੀ ਉਹਦੇ ਨਾਲ ਗੱਲ, ਚੰਗਾ?
ਠੀਕ ਆ, ਕੋਈ ਗੱਲ ਨਹੀਂ, ਕਰ ਲਈ।
ਨਾਲੇ ਛਈ ਮੁੜ ਆਈ, ਚੰਗਾ?
ਚੰਗਾ ਚੰਗਾ ਮੁੜਿਆ।
ਆਹੋ।
ਨੀ ਘਰੇ ਆ ਭੈਣੇ?
ਹਾਂ Rano, ਘਰੇ ਹੀ ਆ ਜਾ।
ਅੰਦਰ ਵੜੀ ਬੈਠੀ ਆ ਲਾ।
ਹੋਰ ਬਾਹਰ ਗਰਮੀ ਬਾਹਲੀ ਸੀਗੀ, ਉਹਨੇ ਮੈਂ ਤੈਨੂੰ ਨਮੋਲੀਆਂ ਜਿਹੀਆਂ ਡਿੱਗੀ ਜਾਂਦੀਆਂ। ਬੁਨੀ ਆ ਕੀ ਕਰ ਲਿਆ ਤੈਂ?
ਨੀ ਭੈਣੇ ਪੁੱਛਣਾ, ਬਹੂਆਂ ਲੜਦੀਆਂ ਸੀ ਬੈਲਣਾ ਦੋਨੇ।
ਓਹੋ।
ਉਹਨਾਂ ਨੂੰ ਕੰਜਰੀਆਂ ਨੂੰ ਛਡਾਉਣ ਲੱਗੀ ਤੇ ਮੈਨੂੰ ਧੱਕਾ ਦੇ ਕੇ ਸਿੱਟਤੀ, ਮੈਨੂੰ ਤਾਂ ਚੱਕੀ ਨਹੀਂ, ਆਪ ਹੀ ਗੁੱਤਮ ਗੁੱਤੇ ਹੋਈ ਗਈਆਂ ਕੰਜਰੀਆਂ।
ਉਹ ਮੈਂ ਮਰ ਜਾਣਾ, ਕਿੱਡਾ ਹਨਾ ਉਹ ਕੀਤਾ, ਇਹ ਤਾਂ ਸੱਟ ਹੀ ਤੇ ਤਾਂ ਬਾਵਾ ਵੱਜ ਗਈ।
ਮੇਰੇ ਤਾਂ ਹੋਰ ਆ, ਗੁੱਟ ਨਿਕਲ ਗਿਆ ਵਿੱਚੋਂ।
ਫਿਰ ਹੁਣ ਇਹ ਬਣਾ ਬਣੂ ਲਿਆ?
ਬਣਾਇਆ, ਹੋਰ ਕੀ ਕਰਾਂ ਹੁਣ, ਬਣਾਉਣਾ ਤਾਂ ਸੀ ਜਦੋਂ ਦੋ ਜਕ ਨੂੰ ਫੜਾਤੀ।
ਹੋਰ ਮੈਂ ਤੈਨੂੰ ਸੱਦਿਆ ਸੀਗਾ, ਮੈਂ ਆਖਿਆ, ਮੈਂ ਕਿਹਾ ਮੇਰੇ ਪੁੱਤ ਨੂੰ ਸਾਕ ਕਰਾ ਸਨੀ ਨੂੰ।
ਨਹੀਂ ਬਸ ਕਰਨੀ, ਤੂੰ ਆਪ ਪਕਾ ਕੇ ਖਾ ਲਾ, ਮੈਨੂੰ ਪੁੱਛ ਲੈ ਦੋ ਨੋਹਾਂ ਵਾਲੀ ਨੂੰ।
ਨਹੀਂ ਕੋਈ ਨਹੀਂ, ਪੰਜੇ ਉਂਗਲਾਂ ਨਹੀਂ ਇੱਕੋ ਜਿਹੀਆਂ ਹੁੰਦੀਆਂ ਗਾ।
ਹੁੰਦੀਆਂ ਤਾਂ ਨਹੀਂ, ਬਣਨ ਦਾ ਨਹੀਂ ਪਤਾ ਇਹਨਾਂ ਦਾ ਕਦੋਂ ਬਣ ਜਾਂਦੀਆਂ।
ਇਹ ਤਾਂ ਕੀ ਪਤਾਗਾ ਬਣਨ ਦਾ ਤਾਂ ਇਹਨਾਂ ਦਾ।
ਹਾਂ, ਹੁਣ ਕੀ ਪਤਾ ਬਗਾਨੀਆਂ ਕਿਹੋ ਜਿਹੀਆਂ ਆਉਂਦੀਆਂ। ਹੁਣ ਮੈਂ ਆਪਦੇ ਜਾਣ ਤਾਂ ਵਧੀਆ ਲਈਆਂ ਸੀ ਤੇ ਲੜਦੀਆਂ ਨੂੰ ਛਡਾਉਂਦੀ ਤਾਂ ਉਹਨਾਂ ਨੂੰ ਹੀ ਸੀ।
ਹੋਰ ਗੱਲ ਸਹੀ ਹੋ ਗਈ।
ਮੁੜ ਕੇ ਕੰਜਰੀਆਂ ਨੇ ਮੈਨੂੰ ਹੱਥ ਵੀ ਨਹੀਂ ਪਾਇਆ ਵੀ ਬੁੜੀ ਸਿੱਟਤੀ ਚੱਕ ਤਾਂ ਲੱਗੇ।
ਲੈ, ਹੱਕ ਤਾਂ ਸੀਗਾ ਹੀ ਉਹਨਾਂ ਦਾ ਚੱਕਣ ਦਾ, ਜਦੋਂ ਤੂੰ ਸਟਾਉਂਦੀ ਸੀ। ਚਲੋ ਇਹਨਾਂ ਨੂੰ ਆਸੇ-ਪਾਸੇ ਕਰਦੀ ਸੀ, ਹੋ ਜਾਂਦੀਆਂ।
ਹੋਈਆਂ ਵੀ ਨਹੀਂ।
ਤੇ ਸਿਆਣੇ ਬੰਦੇ ਦਾ ਘਰੇ ਕੀ ਸੁੱਖ ਹੁੰਦਾ ਗੱਲ?
ਤੇ ਕੀ ਸੁੱਖ ਆ?
ਜੇ ਹੁਣ ਜਵਾਕ ਬੋਲਣਗੇ ਤਾਂ ਪਾਸੇ-ਪਾਸੇ ਕਰਾਂਗੇ, ਚੱਲ ਪਾਸੇ ਵੀ ਹੋ ਜਾਂਦੇ ਆ ਜਵਾਕ। ਇਹ ਤਾਂ ਫੇਰ ਇਹ ਤਾਂ ਬਾਲੀਆਂ ਭੈਣੇ ਆਖਾਂ ਕਹਿੰਦੀ ਗਏ ਘਰ ਦੀਆਂ ਆ ਗਈਆਂ।
ਹਟਾਏ ਤਾਂ ਹਟਦੀਆਂ ਵੀ ਨਹੀਂ ਵੀ ਸਾਨੂੰ ਹਟਾਉਂਦੀ ਐ। ਬਾਲੀਆਂ ਚਿੰਦਰੀਆਂ ਆ ਗਈਆਂ।
ਤੇ ਮੈਂ ਤਾਂ ਤੈਨੂੰ ਹਾਂ ਹੀ ਸੱਦਿਆਗਾ ਭੈਣ ਮਰ ਕੇ, ਚੰਗਾ ਰਿਸ਼ਤਾ ਕਰਾ ਸਨੀ ਨੂੰ।
ਨਹੀਂ ਰਿਸ਼ਤਾ ਮੈਂ ਤਾਂ ਆਇਆ ਨਹੀਂ ਸੀ, ਜਿੰਨਾ ਚਿਰ ਪੱਕਾ ਕੇ ਖਾਈ ਦੀਆਂ ਖਾ ਲਾ, ਕਿਉਂ ਤੂੰ ਗੁੱਤ ਪਟਾਉਣੀ ਆ?
ਲਾ ਕੇ ਗੁੱਤ ਪਟਾਉਣੀ, ਗੁੱਤ ਤਾਂ ਉਹੀ ਗੱਲ ਚੰਗੀ ਨੇ ਵੀ ਪੱਟਣੀ ਹੈ, ਮਾੜੀ ਨੇ ਵੀ ਪੱਟਣੀ ਹੈ। ਜੇ ਪੱਟਣੀ ਹੈ ਤੇ ਜੇ ਕਰਮਾਂ 'ਚ ਗੁੱਤ ਪਟਾਉਣੀ ਹੋਇਆ ਤਾਂ। ਤੇ ਪਰ ਮੈਂ ਹੁਣ ਆਇਆ ਨਹੀਂ, ਮੇਰੇ ਗੋਡੇ ਗਿੱਟੇ ਜੇ ਨਹੀਂ ਬਾਹਲੇ ਦੁਖਦੇ ਹੈਗੇ ਤੇ।
ਚੱਲ ਫਿਰ ਮੇਰੀ ਭਤੀਜੀ ਆ ਕੁਮਾਰੀ, ਉਹਦਾ ਕਰਾ ਦਿੰਨੀ ਆ, ਹੋਰ ਤਾਂ ਹੁਣ ਮੈਂ ਕਿਹਦਾ ਕਰਾਵਾਂ?
ਤੇਰੀ ਭਤੀਜੀ ਜਿਹੜੀ ਇੱਥੇ ਆਉਂਦੀ ਹੁੰਦੀ ਹੈ?
ਹਾਂ, ਜਿਹੜੀ ਇੱਥੇ ਆਉਂਦੀ ਹੁੰਦੀ ਹੈ।
ਹਾਂ, ਉਹ ਤਾਂ ਕੁੜੀ ਬਹੁਤ ਸਿਆਣੀ ਲੱਗਦੀ ਹੈ ਮੈਨੂੰ।
ਹਾਂ, ਉਹਦਾ ਕਰਾ ਦੂੰਗੀ।
ਹਾਂ, ਕੰਮ ਧੰਦੇ ਵੀ ਦੇਖ ਹੱਥਾਂ ਪੈਰਾਂ ਨਹੀਂ ਲਾ ਕੇ ਤੁਰੀ ਜਾਂਦੀ ਹੈਗੀ, ਮੈਂ ਤਾਂ ਉਹਦੇ ਅੱਗੇ।
ਕੰਮ ਤਾਂ ਹੁਣ ਇੱਥੇ ਆ ਕੇ ਸਾਰਾ ਕਰਦੀ ਐ।
ਹਾਂ, ਫਿਰ ਕਰਾ ਭੈਣ ਮਰ ਕੇ, ਉਹ ਕੁੜੀ ਤਾਂ ਮੈਂ ਦੇਖੀ ਹੈਗੀ।
ਹਾਂ, ਉਹਦਾ ਕਰਾ ਦੂੰ, ਮੈਂ ਜਾ ਆਊਂ ਕਿਸੇ ਵੇਲੇ ਪਿੰਡਾ ਜਾ ਕੇ ਆਊਂ, ਫੋਨ ਦੀ ਗੱਲ ਤਾਂ ਫੋਨ ਤੇ ਰਹਿ ਜਾਂਦੀ ਹੈ ਹਨਾ।
ਨਾ ਨਾ, ਤੂੰ ਜਾ ਕੇ ਆਈ, ਤੂੰ ਭਾੜਾ ਲੈ ਜੀ ਮੈਥੋਂ।
ਐਵੇਂ ਲੈ ਜੀ ਭਾੜਾ, ਭਾੜਾ ਹੈਗਾ ਮੇਰੇ ਕੋਲੇ।
ਨਾ ਨਾ, ਕੋਈ ਨਹੀਂ, ਚੱਲ ਜਿਹੇ ਜੇ ਲੱਗਿਆ ਭਾਈ ਮੈਂ ਤੈਨੂੰ 500 ਰੁਪਇਆ ਦੇ ਦੂੰਗੀ, ਤੂੰ ਜਾ ਕੇ ਪਤਾ ਲੈ ਕੇ ਆ।
ਨਾ ਨਾ ਕੋਈ ਨਹੀਂ, ਮੈਂ ਆਪੇ ਕਿਰਾਇਆ ਭਾੜਾ ਹੈਗਾ ਮੇਰੇ ਕੋਲੇ ਸਾਰਾ ਕੁਝ, ਮੈਂ ਜਾਊਂਗੀ।
ਤੇ ਮੈਂ ਕਰਾ ਦੂੰ ਸਾਕ, ਚੱਲ ਉਹਦਾ ਮੇਰੀ ਭਤੀਜੀ ਦੇ ਹੀ ਕਰਾ ਦੂੰ ਫਿਰ।
ਹੋਰ ਲਵੇ ਆਈ ਆਂਦੀ ਸੀਗੀ, ਮੈਂ ਕਿਹਾ ਨਾ ਚਲੋ ਹੁਣ ਮੈਂ ਕਿਹਾ ਗੋਡੇ ਗਿੱਟੇ ਚ ਬਾਹਲੇ ਦੁਖੀ ਜਾਂਦੇ ਆ।
ਇਹ ਤਾਂ ਹੈ।
ਹਾਂ,
ਚੱਲ ਆਏ ਆ ਵੀ ਹੋਰ ਨਹੀਂ ਤਾਂ ਰਸੋਈ ਤਾਂ ਸਾਂਭੂਗੀ।
ਰਸੋਈ ਵੀ ਸਾਂਭੂਗੀ, ਨਾਲੇ ਸੁੱਖ ਨਾਲ ਸਾਰਾ ਕੰਮ ਧੰਦਾ, ਪਸ਼ੂ ਵਿਚਾਰੇ ਚ ਨਹੀਂ ਵੜਿਆ ਜਾਂਦਾ, ਖਿੱਚ ਕੇ ਲੈ ਜਾਂਦੇ ਆ ਪਸ਼ੂ।
ਲੈ ਜਾਂਦੇ ਆ ਹੁਣ ਆ।
ਹੁਣ ਆਇਆ ਛੋਟਾ ਮੁੰਡਾ ਗਾ ਜਿਹੜਾ, ਉਹ ਤਾਂ ਤੈਨੂੰ ਪਤਾ ਹੀ ਹੈਗਾ, ਬਾਹਰ ਅੰਦਰ ਹੀ ਤੁਰਿਆ ਫਿਰਦਾ ਰਹਿੰਦਾ, ਨਾ ਕੰਮ ਕਰਦਾ ਨਾ ਧੰਦਾ ਕਰਦਾ ਗਾ।
ਉਹ ਤਾਂ ਜਵਾਕਾਂ ਨਾ ਹੈ ਬਸ, ਉਹ ਤਾਂ ਹਜੇ ਉਹਨੂੰ ਤਾਂ ਖੇਡ ਹੀ ਪਿਆਰੀ ਹੈ ਹਜੇ,
ਉਹ ਤਾਂ ਜਵਾਕਾਂ ਨਾਲ ਹੀ ਤੁਰਿਆ ਫਿਰਦਾ ਗਾ। ਹਜੇ ਭੈਣੇ ਉਹਨੂੰ ਸਾਰ ਨੀ ਕੰਮਾਂ ਧੰਦਿਆਂ ਦੀ।
ਹੈ ਹੀ ਨਹੀਂ ਉਹਨੂੰ ਵੱਡੇ ਦੇ ਸਿਰ ਤੇ।
ਹਾਂ, ਨਿਆਣਾ ਗਾ, ਉਹਨੂੰ ਆਇਆ ਵੀ ਚੱਲ ਮੇਰਾ ਵੱਡਾ ਭਰਾ ਗਾ ਕਰੀ ਜਾਂਦਾ ਗਾ, ਉਹ ਵੀ ਨੀ ਉਹਨੂੰ ਕੁਛ ਆਂਦਾ ਗਾ, ਸਨੀ ਵੀ ਨੀ ਆਂਦਾ।
ਹਾਂ, ਉਹਨੂੰ ਫਿਰ ਆਏ ਆ ਵੀ ਚੱਲ ਮੈਂ ਹੁਣ ਕਰ ਲਾਂ, ਪਿਓਾਂ ਦੇ ਥਾਂ ਵੀ ਮੈਂ ਆ, ਭਰਾਵਾਂ ਦੇ ਥਾਂ ਵੀ ਮੈਂ ਆ।
ਫਿਰ ਹਾਂ ਹੀ ਮੈਂ ਕਹਿ ਦਿੰਦੀ ਆ ਕਿ ਸਨੀ ਨੂੰ ਵੀ ਚੱਲ ਕੋਈ ਨੀ ਪੁੱਤ, ਪਿਓ ਦੀ ਥਾਂ ਵੀ ਤੂੰ ਆਗਾ ਤੇ ਭਰਾ ਦੀ ਥਾਂ ਵੀ ਤੂੰ ਆਗਾ, ਚੱਲ ਨਿਆਣਾ ਗਾ, ਇਹਨੂੰ ਤੁਰਿਆ ਫਿਰਨ ਦੇ ਹਜੇ।
ਹਾਂ, ਉਹੀ ਤਾਂ ਹੈ। ਚੱਲ ਕੋਈ ਨੀ, ਲੈ ਲੈਣ ਦੇ ਐਸ ਜਿੰਨਾ ਚਿਰ ਲਈਦੀ ਐ, ਜਦੋਂ ਕਬੀਲਦਾਰੀ ਗਲ ਪੈਗੀ ਫੇਰ ਕਿੱਥੇ ਐ।
ਹਾਂ ਹਾਂ, ਫੇਰ ਤਾਂ ਕਿੱਥੇ ਤੈਨੂੰ ਪਤਾ ਅਗਲੀਆਂ ਜਦੋਂ ਆ ਜਾਂਦੀਆਂ ਨੱਥਾ ਪਾ ਲੈਂਦੀਆਂ ਗਾ, ਫੇਰ ਕਿੱਥੇ ਬਾਹਰ ਅੰਦਰ ਨਿਕਲਣ ਦਿੰਦੀਆਂ।
ਹਾਂ, ਨੱਥਾਂ ਪਾ ਲੈਂਦੀਆਂ ਫਿਰ ਤਾਂ ਖਰਚੇ ਵੱਧ ਜਾਂਦੇ ਆ, ਫੇਰ ਨੀ ਨਾ ਜਵਾਕ ਖੇਡਣ ਜੋਗਾ ਰਹਿਣਾ।
ਹਾਂ ਹਾਂ ਹੀ ਕਹਿੰਦੀ ਸੀਗੀ ਤੈਨੂੰ ਮੈਂ।
ਹਾਂ, ਚੱਲ ਤੁਹਾਡੇ ਸਿਰ ਤੇ ਉਹ ਐਸ਼ ਲੁੱਟਦਾ।
ਉਹ ਤਾਂ ਹਾਂ ਹੀ ਆ ਨੀ ਆ, ਮੈਂ ਕਿਹਾ ਚੱਲ ਕੋਈ ਨੀ ਤੁਰਿਆ ਫਿਰਨ ਦੇ ਇਹਨੂੰ।
ਹਾਂ, ਚੱਲ ਕੋਈ ਨੀ।
ਹਾਂ, ਮੈਂ ਤਾਂ ਬਲਾਈ ਚਾਵਾਂ ਲਾਡਾਂ ਨਾਲ ਪਾਲਿਆ ਗਾ ਉਹ ਛੋਟਾ।
ਹੋਰ ਜਾ ਤੇ ਮਾਮਾ ਨੂੰ ਤਾਂ ਜਾਂ ਲਾਡਲੀ ਹੁੰਦੇ ਐ, ਪੇਟ ਕਰੋੜੀ ਦੇ ਤੇਰਾ।
ਹਾਂ, ਤਾਂ ਹੀ ਤਾਂ ਕਹਿੰਦੇ ਹੈਗੇ, ਤਾਂ ਹੀ ਤਾਂ ਕਹਿੰਦੇ ਆ, ਪੇਟ ਕਰੋੜੀ ਦਾ ਤਾਂ ਹੈਗਾ ਗਾ।
ਹਾਂ,
ਤੇ ਹੁਣ ਆਇਆ ਤੇ ਢਾਹ ਕੇ ਪੈਸੇ ਖੋ ਕੇ ਲੈ ਗਿਆ ਮੈਥੋਂ।
ਚੱਲ ਮਾਵਾਂ ਤੇ ਹੀ ਜ਼ੋਰ ਹੈ ਹਨਾ, ਜੇ ਪਿਓ ਹੁੰਦਾ ਤਾਂ ਉਹ ਤੋਂ ਖੋਂਦਾ।
ਹੋਰ ਤਾਂ ਹੀ ਤਾਂ ਕਹਿੰਦੇ ਵਾ ਉਦੋਂ ਕਹਿੰਦਾ,
ਹਾਂ, ਮਾਂ ਤੋਂ ਤਾਂ ਖੋਣਾ ਹੀ ਸੀ ਫੇਰ, ਹੋਰ ਕੀ ਤੋਂ ਖੋਂਦਾ।
ਤਾਂ ਹੀ ਤਾਂ ਕਹਿੰਦੇ ਮੈਂ ਕਿਹਾ ਲੈ ਜਾ ਚੱਲ, ਇੱਥੇ ਕੀ ਪਾਵੀ ਗੱਲ ਆਪਾਂ ਕਰਨੇ ਪੈਸੇ, ਤੁਹਾਡੇ ਮਾਰੇ ਤੁਰੇ ਫਿਰਦੇ ਕੰਮ ਧੰਦਾ ਕਰਦੇ ਹੋ, ਜਵਾਕ ਹੈਗਾ ਦੇਖ ਸਾਰਾ ਦਿਨ ਉਹ ਨੀ ਟਿਕਦਾ ਗਾ ਉਹ।
ਹਾਂ ਹਾਂ, ਉਹ ਨੀ ਟਿਕਦਾ, ਗੱਲ ਸਹੀ।
ਹਾਂ,
ਉਹ ਸ਼ਨੀ ਨਾਲ ਗੱਲ ਕਰ ਲੈਂਦੀ ਤੂੰ ਫਿਰ ਰਿਸ਼ਤੇ ਬਾਰੇ।
ਨਾ ਸ਼ਨੀ ਨਾ ਮੈਂ ਕਰ ਲਈ ਗੱਲ, ਮੈਂ ਕਿਹਾ ਭਾਈ ਮੈਂ ਵੀ ਐਂ ਕਰਕੇ ਰਾਣੋ ਬੁਲਾਈ ਸੀਗੀ ਤੇਰੇ ਰਿਸ਼ਤੇ ਬਾਰੇ, ਉਹ ਕਹਿੰਦਾ ਕੋਈ ਨੀ ਮੈਂ ਕਰ ਲਈ ਗੱਲ।
ਹੂੰ। ਕਈ ਵਾਰੀ ਹੁਣ ਜਵਾਕ ਬਾਹਰ ਅੰਦਰ ਡਿਊਟੀ ਕਰਦਾ, ਆਪਦੀ ਕੋਈ ਗੱਲਬਾਤ ਹੁੰਦੀ ਹੈ।
ਫਿਰ ਹਾਂ ਹੀ ਮੈਂ ਉਹਨੂੰ ਕਹਿੰਦੀ ਸੀ ਵੀ ਭਾਈ ਦੇਖ ਲੈ ਹੁਣ ਤੂੰ ਵੀ, ਮੈਂ ਤਾਂ ਰਾਣੋ ਬੁਲਾਈ ਆ, ਕਹਿੰਦਾ ਕੋਈ ਨੀ ਮੈਂ ਆ ਕੇ ਕਰਦਾ ਗੱਲ।
ਹਾਂ, ਕੋਈ ਨੀ, ਮੇਰੀ ਭਤੀਜੀ ਨੂੰ ਤੂੰ ਪੱਕਾ ਹੀ ਸਮਝ ਲੈ, ਮੇਰਾ ਭਰਾ ਮੈਨੂੰ ਜਵਾਬ ਨਹੀਂ ਦਿੰਦਾ।
ਨਾ ਕੋਈ ਨੀ, ਫਿਰ ਆਪਣਾ ਤਾਂ ਪੱਕਾ ਹੀ ਹੈਗਾ।
ਹਾਂ, ਤੇ ਮੈਂ ਜਾਊਂਗੀ ਇੱਕ ਦੋ ਦਿਨਾਂ ਨੂੰ ਤੇ ਮੈਂ ਕਰਾ ਦੂੰ।
ਹਾਂ, ਕੋਈ ਨੀ ਚੱਲ ਭਾਈ ਆਪਾਂ ਨੂੰ ਤਾਂ ਇਹੋ ਜਿਹੀ ਕੋਈ ਲੈਣ ਦੇਣ ਦੀ ਵੀ ਨੀ ਗੀ, ਮੇਰੇ ਘਰੇ ਰੱਬ ਦਾ ਦਿੱਤਾ ਬਥੇਰਾ ਕੁਛ ਹੈਗਾ।
ਲੈਣ ਦੇਣ ਤਾਂ ਜਿਹੜਾ ਜਿਹਾ ਅਗਲੇ ਤੋਂ ਸਰਿਆ ਦੇਊਗਾ ਹੀ।
ਆਏ ਤਾਂ ਹੁਣ ਅਗਲਾ ਉਹੀ ਖਾਲੀ ਤਾਂ ਕਿੱਥੋਂ ਤੋਰਦਾ ਤੀ।
ਹਾਂ, ਖਾਲੀ ਤਾਂ ਧੀਆਂ ਕੌਣ ਤੋਰਦਾ।
ਹਾਂ,
ਹੁਣ ਆਏ ਹੈ ਨਹੀਂ ਤੂੰ ਕਹਦੇ ਮੈਨੂੰ ਇੰਨਾ ਦਾਜ ਆਵੇ, ਭਾਈ ਇੰਨਾ ਬਾਹਰ ਦਾਜ ਵੀ ਨਹੀਂ ਦੇ ਸਕਦੇ।
ਨਾ ਨਾ ਕੋਈ ਨੀ, ਮੈਂ ਤਾਂ ਤੈਨੂੰ ਆਪ ਹੀ ਆਖੀ ਨੀ ਵੀ ਲੈਣ ਦੇਣ ਦੀ ਤਾਂ ਮੈਨੂੰ ਕੋਈ ਭੁੱਖ ਨੀ ਗੀ, ਕੁੜੀ ਸਿਆਣੀ ਹੋਵੇ, ਸਾਡਾ ਘਰ ਦਾ ਤੰਦਾਲ ਚੱਕਣ ਵਾਲੀ ਹੋਵੇ।
ਕੁੜੀ ਤਾਂ ਬਥੇਰੀ ਸਿਆਣੀ ਆ, ਹੁਣ ਤੂੰ ਇੱਥੇ ਆਈ ਦੇਖੀ ਹੋਈ ਐ।
ਹਾਂ, ਪਸ਼ੂ ਪਸਾਰਾ ਗਾ ਦੇਖ ਭਾਈ ਮੈਥੋਂ ਨੀ ਸਮਝਦਾ, ਉਹ ਜਵਾਕ ਬਾਹਰ ਅੰਦਰ ਦੇ ਤੁਰੇ ਫਿਰਦੇ ਰਹਿੰਦੇ ਹੈਗੇ, ਤੇ ਆਹ ਘਰ ਦੀਆਂ ਰੋਟੀਆਂ ਸਾਡੀਆਂ ਤਾਂ ਤਿੰਨ ਜਣਿਆਂ ਦੀਆਂ ਕਿੰਨੀਆਂ ਖਾਂਗਾ।
ਤੂੰ ਬੇਸਣ ਸਰਾ ਕੰਮ ਸਾਰਾ ਕਰਦੀ, ਆਪੇ ਕਰਿਆ ਕਰੂਗੀ।
ਹਾਂ, ਇਹ ਤਾਂ ਮੈਨੂੰ ਪਤਾ ਗਾ।
ਹਾਂ, ਉਹਦੇ ਮੈਨੂੰ ਲਾਂਭਾ ਨਹੀਂ ਆਉਂਦਾ। ਚੱਲ ਮੈਂ ਤਾਂ ਜਾਣੀ ਆ ਫਿਰ।
ਮੈਂ ਚਾਹ ਬਣਾ ਕੇ ਲਿਆਉਣੀ ਹੈਗੀ, ਖੜ ਜਾ ਕੁੜੇ, ਬਣਾ ਲੈਣੀ ਘੁੱਟ।
ਨਹੀਂ, ਚਾਹ ਨਹੀਂ ਮੈਂ ਪੀਂਦੀ ਹੁਣ ਤਾਂ, ਨਹੀਂ ਹੁਣ ਮੈਂ ਸਾਗ ਕਰਾ ਕੇ ਹੀ ਚਾਹ ਪੀਊਂ, ਹੋਰ ਲੱਡੂਆਂ ਨਾ ਪੀਊਂਗੀ।
ਚੱਲ ਚੰਗਾ ਫਿਰ ਲੱਡੂਆਂ ਨਾਲ ਪਿਆਉਂਗੀ ਤੈਨੂੰ ਚਾਹ।
ਲੈ, ਇਹਦੀ ਭਤੀਜੀ ਤਾਂ ਬਲਾਈ ਸਿਆਣੀ ਹੈਗੀ ਨਾ, ਸੋਹਣੀ ਬਥੇਰੀ ਹੈਗੀ। ਜੇ ਘਰੇ ਆ ਗਈ ਸਾਡੇ ਤਾਂ ਰੰਗ ਭਾਗ ਲੱਗ ਜਾਣਗੇ। ਮੈਂ ਤਾਂ ਬਲਾ ਸੋਹਣੀ ਲੱਗਦੀ ਉਹ ਤੁਰੀ ਫਿਰਦੀ ਗੋਲ ਮੋਲ ਜੀ, ਦੇਖਦੀ ਹੁੰਨੀ ਇੱਥੋਂ ਦੀ ਜਾਂਦੀ।
ਲੈ, ਬਾਈ ਤਾਂ ਉਹ ਪਿਆ ਮੌਜ ਨਾਲ ਸੁੱਤਾ।
ਲੈ ਭੈਣ ਤੁਰੀ ਆਉਂਦੀ ਆ।
ਹੋਰ ਬਈ ਤਕੜਾ ਬਈ?
ਹਾਂ ਠੀਕ ਠਾਕ ਵਧੀਆ ਭਾਈ, ਬਹਿ ਜਾ।
ਬੈਠੀ ਬਈ। ਹੋਰ ਦੀਂਦਾ ਨੀ ਕੋਈ ਘਰੇ?
ਘਰੇ ਇੱਥੇ ਹੀ ਫਿਰਦੇ ਹੋਣਗੇ, ਤਾਂ ਮੈਨੂੰ ਲੱਗਦਾ ਇੱਥੇ ਰਸੋਈ 'ਚ ਕੰਮ ਕਰੀ ਜਾਂਦੀ ਹੈਗੀ ਬਹੂ ਤਾਂ।
ਤੇ ਕੰਮ
ਇੱਥੇ ਹੀ ਕੰਮ ਫਿਰਦੀ ਹੋਊਗੀ, ਆ ਫਿਰਦੀ ਸੀ ਹੁਣੀ ਇੱਥੇ ਕੱਪੜੇ ਚੱਕੀ, ਕਹਿੰਦੀ ਮੈਂ ਕੱਪੜੇ ਧੋਣੀ ਆ।
ਲੈ,
ਕੱਪੜੇ ਤੋਂ ਹੋ ਜਾਂਦਾ ਆ ਆਉਂਦੀ ਐ।
ਆ ਗਈ ਲੈ,
ਸਤਿ ਸ਼੍ਰੀ ਅਕਾਲ ਭੂਆ ਜੀ, ਕਿਵੇਂ ਹੋ?
ਸਤਿ ਸ੍ਰੀ ਅਕਾਲ, ਹੋ ਠੀਕ ਹੈ? ਠੀਕ ਹੈ, ਵਧੀਆ।
ਮੈਂ ਤਾਂ ਠੀਕ ਆ। ਆਹ ਹੱਥ ਤੇ ਕੀ ਮਰਾਈ ਬੈਠੀ ਆ?
ਨਹੀਂ ਬਸ ਪੁੱਛਣਾ ਹੱਥ ਤੇ ਤਾਂ।
ਨਹੀਂ ਪੁੱਛਦੀ, ਜੇ ਮੈਂ ਨਾ ਪੁੱਛਿਆ ਨਾ ਫਿਰ ਤੂੰ ਆਏ ਕਹਿ ਦੇਣਾ ਭਤੀਜੀ ਨੇ ਤਾਂ ਪੁੱਛਿਆ ਹੀ ਨਹੀਂ ਹੈਗਾ।
ਹਾਂ
ਪੁੱਛਿਆ ਨਹੀਂ ਹੈਗਾ,
ਨਹੀਂ, ਤੇਰੀਆਂ ਭਰਜਾਈਆਂ ਲੜਦੀਆਂ ਸੀ, ਉਹਨਾਂ ਨੂੰ ਛਡਾਉਂਦੀ ਸੀ, ਉਹਨਾਂ ਨੇ ਧੱਕਾ ਮਾਰਿਆ ਕੰਜਰੀਆਂ ਨੇ, ਡਿੱਗ ਪਈ।
ਡਿੱਗ ਪਈ।
ਹੋਰ
ਨਾ ਭਾਬੀ ਵਰਗੀਆਂ ਲੜਦੀਆਂ ਸੀ।
ਭਾਬੀਆਂ ਲੜਦੀਆਂ ਸੀ ਤੇਰੀਆਂ।
ਖੜ ਜਾ, ਮੈਂ ਤੇਰੀ ਗੱਲ ਆ ਕੇ ਪੁੱਛਦੀ ਆਂ, ਮੈਂ ਪਾਣੀ ਲੈ ਕੇ ਆਉਂਦੀ ਹਾਂ।
ਲੈ ਆ।
ਹੋਰ ਠੀਕ ਠਾਕ ਆ ਭਾਈ ਸਾਰੇ?
ਹਾਂ ਠੀਕ ਹੈ ਬਈ, ਵਧੀਆ। ਹੋਰ ਬਸ ਥੋੜੀ ਜਿਹੀ ਰਹਿੰਦੀ ਆ ਬਸ, ਕਿੱਲਾ ਕੁ ਉਹ ਲੱਗ ਜੂ ਇੱਕ ਦੋ ਦਿਨਾਂ ਚ, ਹੌਲੀ ਹੌਲੀ ਨਿਬੜਦੇ ਆ ਫਿਰ ਕੰਮ ਇਹ ਜੀਰੀਆਂ ਜੂਰੀਆਂ ਦੇ ਤਾਂ।
ਨਵੇੜ ਤਾਂ ਜੀਰੀ ਚੱਪੇ ਦਾ ਸਾਰਾ। ਅੱਛਾ ਚਲੋ ਆਈ ਆ ਬਾਈ ਹੁਣ ਕੰਮ।
ਭਾਬੀ ਕਹਿੰਦੀ ਮੈਂ ਹੀ ਲੈ ਕੇ ਆਉਣੀ ਆ, ਕਹਿੰਦੀ ਪਾਣੀ।
ਹਾਂ ਚੱਲ ਚੰਗਾ ਹੋ ਗਿਆ।
ਸਤਿ ਸ਼੍ਰੀ ਅਕਾਲ ਭੂਆ ਜੀ।
ਹਾਂ
ਸਤਿ ਸ੍ਰੀ ਅਕਾਲ ਭਾਈ, ਹੋ ਠੀਕ ਹੋ?
ਬਹਿ ਜਾ ਭਾਬੀ।
ਹਾਂ ਠੀਕ ਹੈ।
ਬਾਈ ਜੋ
ਹੋਰ ਕਿਵੇਂ, ਠੀਕ ਹੋ ਜੀ?
ਆ ਦੇਖ ਲੈ,
ਠੀਕ ਹੈ, ਵਧੀਆ।
ਹਾਂ ਕੀ ਹੋ ਗਿਆ?
ਕਹਿੰਦੀ ਤੇਰੀਆਂ ਭਾਬੀਆਂ ਲੜਦੀਆਂ ਸੀ, ਕਹਿੰਦੀ ਮੈਂ ਹੀ ਮਾਜਦੀ ਉਹਨਾਂ ਨੇ ਤਾਂ।
ਹੋਰ
ਲੈ ਦੱਸ
ਹੋਰ ਉਹਨਾਂ ਨੂੰ ਛਡਾਉਂਦੀ ਸੀ, ਧੱਕਾ ਮਾਰਿਆ, ਚੱਕੀ ਵੀ ਨਹੀਂ ਮੁੜ ਕੇ ਵੀ ਸਿੱਟ ਤਾਂ ਦਿੱਤੀ ਅਸੀਂ, ਚੱਕ ਤਾਂ ਲੱਗੇ ਬੁੜੀ ਨੂੰ।
ਦੱਸ। ਆਈ ਆ ਬਸ, ਆਈ
ਆਈ ਕਰਦੇ ਆ ਭਾਈ।
ਹਾਂ ਦੇਖ ਲਾ, ਹਾਂ
ਕਰ ਦਿੰਆਂ ਨੇ।
ਭਾਬੀ ਹੱਸਦੀ ਆ, ਭਾਬੀ ਤੂੰ ਤਾਂ ਬਹੁਤ ਨਰਮ ਆ ਗਈ। ਭਾਬੀ ਦੇਖ ਲੈ, ਭਾਬੀ ਕਹਿੰਦੀ ਹੋਊਗੀ ਵੀ ਉਹ ਤਾਂ ਬਾਹਲੀਆਂ ਚੰਗੀਆਂ ਬਣਦੀਆਂ ਹੁੰਦੀਆਂ ਫੋਨ ਤੇ।
ਦੇਖ ਲਾ। ਹਾਂ
ਹੋਰ ਸਾਨੂੰ ਪਤਾ ਫੋਨ ਲਾ ਲਾਂਗੇ, ਮੰਮੀ ਜੀ, ਮੰਮੀ ਜੀ ਤਾਂ ਮੰਜੇ ਤੇ ਪਏ ਨੇਗੇ ਹੈ।
ਹੂੰ
ਹੁਣ ਕਹਦੇ ਫੋਨ ਲਾ ਕੇ ਕਿਹੜੇ ਮੰਜੇ ਤੇ ਪਾਈ ਆ।
ਕਹਿ ਦਾਂਗੇ, ਕਹਿ ਦਾਂਗੇ।
ਹੈਂ?
ਭਾਬੀ ਚਾਹ ਬਣਾ ਲਾ ਫਿਰ, ਫਿਰ ਆਪਾਂ ਗੱਲਾਂ ਬਾਤਾਂ ਕਰਾਂਗੇ।
ਹਾਂ ਚਾਹ ਤਾਂ ਫੇਰ ਬਣਾ ਲਈ, ਬਾਈ ਜਾ, ਮੈਂ ਤਾਂ ਕੋਈ ਗੱਲ ਕਰਦੀ ਆ ਤੁਹਾਡੇ ਕੋਲੇ ਬੈਠਿਆਂ ਤੋਂ ਹੀ।
ਆਉਣ ਸਾਰੀ
ਦੱਸ ਭਾਈ।
ਹਾਂ
ਕੀ ਸੱਪ ਕੱਢੇਗੀ
ਮੈਂ ਤਾਂ ਰਿਸ਼ਤੇ ਵਾਸਤੇ ਆਈ ਆ ਬਈ ਕੰਮੋਂ ਦੇ।
ਭੂਆ? ਟਲ ਜਾ ਕਰ, ਤੂੰ ਟਲ ਜਾ ਕਰ, ਤੈਨੂੰ ਮੈਂ ਕੀ ਚੁੱਭਦੀ ਹੈਗੀ ਦੱਸ ਦੇ।
ਤੇ ਹੁਣ ਤੈਨੂੰ ਵਿਆਹੁਣੀ ਆ, ਹੁਣ ਘਰੇ ਤਾਂ ਨਹੀਂ ਰੱਖਣੀ,
ਮੈਂ ਵਿਆਹ ਹੀ ਨਹੀਂ ਕਰਾਉਣਾ। ਪਹਿਲਾਂ ਤਾਂ ਤੂੰ ਕਹੀ ਹਾਏ ਕੁੜੀ ਪੜ੍ਹੀ ਜਾਂਦੀ ਆ, ਹਾਏ ਉਹਨੂੰ ਸੱਦ ਲੋ, ਹਾਏ ਸੱਦ ਲੋ, ਹੈ। ਫਿਰ ਜਦੋਂ ਕੰਮ ਕਰਾਉਣਾ ਹੁੰਦਾ ਭਾਬੀਆਂ ਕੋਲੋਂ ਤਾਂ ਮਿੰਟ ਚ ਲੈ ਜਾਂਦੀ ਆ ਤੂੰ ਮੈਨੂੰ।
ਤੇ ਫਿਰ ਲਿਜਾਣੀ ਆ ਹੁਣ ਵੀ ਕੋਲ ਹੀ ਲਿਜਾਊ, ਹੁਣ ਦੂਰ ਨਹੀਂ ਲਿਜਾਂਦੀ,
ਕਿੱਥੇ ਲੈ ਕੇ ਜਾਏਂਗੀ?
ਉੱਥੇ ਪਿੰਡ 'ਚ ਹੀ ਲਿਜਾਊ ਕੰਧ ਸਾਨਾ।
ਮੈਂ ਨਹੀਂ ਤੁਹਾਡੇ ਪਿੰਡ 'ਚ ਵਿਆਹ ਵੂ ਕਰਾਉਂਦੀ ਹੈਗੀ ਗੀ, ਲੈ ਨਾ ਬਈ
ਲੈ ਕਰਾਉਂਦੀ ਕਿਉਂ ਨਹੀਂ?
ਨਹੀਂ ਪੁੱਤ ਮੇਰੀ ਗੱਲ ਸੁਣਾ, ਜੇ ਸੰਯੋਗ ਹੀ ਤੇਰੇ ਪਿੰਡ 'ਚ ਹੋਏ ਫੇਰ ਹੈਂ?
ਨਾ ਬਈ, ਮੈਂ ਤਾਂ ਸ਼ਹਿਰ 'ਚ ਵਿਆਹ ਕਰਾਉਣਾ ਨਾ।
ਸ਼ਹਿਰ 'ਚ ਕੁੱਲ ਚੀਜ਼ ਮੁੱਲ ਦੀ ਆ।
ਤੂੰ ਜਾ ਚਾਹ ਦੀ ਘੁੱਟ ਧਰ ਲੈ, ਅਸੀਂ ਗੱਲ ਕਰ ਲਾਂਗੇ ਭੈਣ ਭਰਾ।
ਹਾਂ, ਇਹ ਕਿਵੇਂ ਜਾਦੀ ਕੋਲ ਧਰ ਲਾ ਬਈ, ਮੇਰੇ ਰਿਸ਼ਤੇ ਦੀ ਗੱਲ ਕਰਦੇ, ਮੈਂ ਤਾਂ ਸੁਣੂੰਗੀ।
ਨਾ ਬਈ, ਦੋ ਭਰਾ ਹੈ, 5 ਕਿੱਲੇ ਬਾਣ ਹੈ, ਮੁੰਡਾ ਲੱਗਿਆ ਹੋਇਆ ਸਰਕਾਰੀ।
ਹੂੰ। ਅੱਛਾ ਜੀ।
ਲੈ।
ਹਾਂ, ਕੋਈ ਕੁੜੀ ਨਹੀਂ, ਕੱਤਰੀ ਨਹੀਂ, ਤਿੰਨੇ ਮਾਂ ਪੁੱਤ ਹੀ ਆ ਘਰੇ।
ਅੱਛਾ।
ਭਾਬੀ ਬੋਲ ਪਾ ਕੁਛ।
ਵਧੀਆ ਫਿਰ ਭੂਆ ਜੀ, ਤੁਸੀਂ ਹੋਰ ਘਰ ਦੇ ਰਿਸ਼ਤਾ ਲੈ ਕੇ ਆਉਂਦੇ, ਹੋਰ ਇਦੂ ਉੱਤੇ ਕੀ ਚਾਹੀਦਾ?
ਹਾਂ,
ਹਨਾ?
ਮੈਂ ਤੈਨੂੰ
ਕੋਈ ਕੁੜੀ ਵੀ ਨਹੀਂ ਉਹਨਾਂ ਦੇ।
ਜੇ ਦੂਜੇ ਨੂੰ ਕਿਸੇ ਦੇ ਹੋਰ ਦੇ ਹੱਥੀ ਕਰਾਵਾਂਗੇ, ਕੋਈ ਕੱਲ ਨੂੰ ਗੱਲਬਾਤ ਹੁੰਦੀ ਹੈ, ਫਿਰ ਅਗਲਾ ਹੋ ਜਾਂਦਾ।
ਤੇ ਹੋਰ
ਭਾਬੀ,
ਆਪਦੇ ਦਾ ਤਾਂ ਬਾਹਲਾ ਸੌਖਾ ਹੁੰਦਾ।
ਮੈਂ ਤੈਨੂੰ ਬੋਲਣ ਨੂੰ ਕਿਹਾ ਸੀ, ਹਾਮੀ ਭਰਨ ਨੂੰ ਨਹੀਂ ਸੀ ਕਿਹਾ।
ਕਰਨਾ ਹੀ ਆ ਫਿਰ।
ਮੇਰੀ ਗੱਲ ਸੁਣ ਪੁੱਤ,
ਲੈ ਫਿਰ ਹੁਣ ਰਿਸ਼ਤਾ ਦਾ ਕੰਮ ਨਹੀਂ ਕਰਨਾ ਹੀ, ਹੁਣ ਤੈਨੂੰ ਘਰੇ ਬਿਠਾਈ ਰੱਖਾਂਗੇ।
ਭਾਬੀ ਤੇਰੀ ਸਹੀ ਕਹਿੰਦੀ ਹੈ, ਜੇ ਤੇਰੀ ਭੂਆ ਰਿਸ਼ਤਾ ਲੈ ਜਾਂਦੀ ਹੈ ਨਾ, ਆਪਦੇ ਕੋਲੇ ਲੈ ਜਾਂਦੀ ਆ, ਤਾਂ ਕੋਈ ਮਾੜੀ ਗੱਲ ਨਹੀਂ।
ਅੱਜ ਨਹੀਂ ਤਾਂ ਕੱਲ ਕਰਨਾ ਹੀ ਆ।
ਪਹਿਲਾਂ ਤਾਂ ਤੂੰ ਇੱਧਰ ਨੂੰ ਆ ਕੇ ਬੈਠਾ ਏ, ਮੈਨੂੰ ਦੀਂਦਾ ਨਹੀਂ ਹੈਗਾ ਗਾ, ਠੀਕ ਹੈ? ਮੈਂ ਪਹਿਲਾਂ ਤਾਂ ਭੂਆ ਨਾਲ ਲੜਨਾ ਪਊ ਮੈਨੂੰ।
ਲੈ ਮੈਂ ਤਾਂ ਇੱਧਰ ਨੂੰ ਹੋ ਜਾਣਾ। ਲੈ ਲੈ ਲੜ ਪਾ, ਲੈ ਲੜ ਪਾ, ਭੂਆ ਨਾਲ ਲੜ ਪਾ।
ਇੱਥੇ ਬਹਿ ਜਾ ਡੈਡੀ।
ਮੈਂ ਤਾਂ ਅਗਲੇ ਨੂੰ ਹਾਂ ਕਰਿਆ ਹੀ, ਮੈਂ ਤਾਂ
ਅੱਛਾ।
ਲੈ ਐਵੇਂ ਕਰੇ ਬਈ,
ਤੇਰੇ ਨੂੰ ਬਸ ਆਖਣ ਹੀ ਆਈ ਆ।
ਅੱਛਾ।
ਕਾਹ ਤੋਂ ਕਰੇ ਈ?
ਹਾਂ, ਕਿ ਮੇਰੇ ਜਿੰਨਾ ਕ ਤੇਰਾ ਹੱਕ ਹੈ ਨਾ, ਉਦੋਂ ਜ਼ਿਆਦਾ ਮੇਰਾ ਹੱਕ ਹੈ ਇਸ ਘਰੇ।
ਚੱਲ ਕੋਈ ਨਾ ਫਿਰ ਹੁਣ ਕੰਮੋ ਕਰਨਾ ਹੀ ਆ ਫਿਰ, ਅੱਜ ਨਹੀਂ ਤਾਂ
ਚੱਲ ਪੁੱਤ ਕੋਈ ਨਹੀਂ, ਫਿਰ ਤੂੰ ਚਾਹ ਕਰ ਲਾ। ਜਾ।
ਭਾਬੀ ਬਸ ਤੂੰ ਕਰਤੀ, ਤੂੰ ਚਾਹ ਬਣਾ ਦੇ ਭੂਆ ਨੂੰ, ਮੈਂ ਕਹਿੰਦੀ ਆ ਤੂੰ ਚਾਹ ਬਣਾ ਦੇ।
ਕੱਲ। ਚੱਲ ਠੀਕ ਆ, ਚੰਗਾ।
ਹੂੰ। ਆ ਦੇਖ ਲੈ ਭਾਈ ਲੈ।
ਚਾਹ ਤਾਂ ਬਣਾ ਦੂਗੀ, ਕੋਈ ਨਹੀਂ, ਚਾਹ ਤਾਂ ਬਣਾ ਕੇ ਦੇਊਗੀ।
ਹੂੰ।
ਤੂੰ ਬਈ ਇਹਦੀ ਗੱਲ ਨਾ ਸੁਣ, ਤੂੰ ਚੁੱਪ ਕਰ ਜਾ।
ਮੇਰੀ ਗੱਲ ਸੁਣ ਲੈ।
ਨੀ ਤੂੰ ਬਈ, ਮੈਂ ਉਹਨਾਂ ਨਾਲ ਗੱਲਬਾਤ ਕਰ ਲਈ।
ਅੱਛਾ ਬਈ।
ਤੂੰ ਹੁਣ ਜਦੋਂ ਮਰਜੀ ਆ ਜੀ, ਪਿਓ ਪੁੱਤ ਆ ਜਾ, ਦੇਖ ਆਇਓ ਘਰ ਬਾਰ, ਦੇਖ ਆਈ ਮੁੰਡਾ, ਦੇਖ ਆਈ। ਨਸ਼ਾ ਨਹੀਂ ਕੋਈ, ਸ਼ਰਾਬ ਨਹੀਂ ਕੋਈ, ਮੀਟ ਨਹੀਂ, ਹੋਰ ਆਪਾਂ ਕੀ ਭਾਲਦੇ ਆ?
ਨਹੀਂ ਪਰ ਮੇਰੀ ਗੱਲ ਸੁਣਾ, ਹੁਣ ਤੇਰੇ ਤੇ ਕਿਹੜਾ ਬੇਤਵਾਰੀ ਐ?
ਨਹੀਂ, ਬੇਤਵਾਰੀ ਨਹੀਂ, ਨਿਗਾਹ ਥਾਈ ਤਾਂ ਕੱਢੇਂਗੇ ਹੀ।
ਤੂੰ ਚੰਗੇ ਥਾਈਂ ਖੜਾ ਮੈਂ ਕੀ ਕਿਤੇ ਹੈਂ? ਐਂ ਤਾਂ ਮੈਂ ਆ ਜਾਊਂਗਾ, ਕੋਈ ਨਹੀਂ, ਨਾਲ ਮੁੰਡੇ ਨੂੰ ਲਿਆਉਂਗਾ।
ਹਾਂ, ਦੇਖ ਆਈ ਆਪਦੀ ਮੈਂ। ਹਾਂ, ਪਿਓ ਪੁੱਤ ਆ ਜਾ, ਦੇਖ ਆਇਓ।
ਹੂੰ, ਨਾ ਨਾ ਕੋਈ ਨਹੀਂ, ਐਂ ਤਾਂ ਮੈਂ ਆ ਜੂ, ਨਿਗਾਹ ਨਹੀਂ ਕੱਢਿਆਉਂਗਾ, ਪਰ
ਇਹ ਉਹਨਾਂ ਨੇ ਦੇਖੀ ਆ ਕੰਮ, ਉੱਥੇ ਜਾਂਦੀ ਆ ਮੇਰੇ ਕੋਲੇ।
ਲੈ ਆਪ ਹੀ ਗੱਲ ਪੱਕੀ ਕਰੇ ਬਾਪੂ, ਕੁਛ ਬੋਲਣਾ।
ਫੇਰ ਹੀ ਅਗਲੇ ਰਿਸ਼ਤਾ ਮੰਗਿਆ ਨਾ। ਬੋਲੀ ਤਾਂ ਜਾਂਦਾ ਪੁੱਤ, ਫਿਰ ਇੱਕ ਦਿਨ ਤਾਂ ਰਿਸ਼ਤਾ ਕਰਨਾ ਹੀ ਕਰਨਾ। ਹੁਣ ਜੇ ਤੇਰੀ ਭੂਆ ਆਪਦੇ ਕੋਲੇ ਲੈ ਜਾਂਦੀ ਆ ਉੱਥੇ, ਫਿਰ ਇਦੋਂ ਵਧੀਆ ਕੀ ਆ ਹੋਰ?
ਨਾ ਹੁਣ ਤੈਨੂੰ ਕੁਮਾਰੀ ਰੱਖਦੀਆਂ, ਮਗਰ ਮੁੰਡੇ ਦੀਆਂ ਵੀ ਵਿਆਹੁਣ ਵਾਲੀਆਂ ਹੋਈਆਂ ਪਈਆਂ, ਐਵੇਂ
ਹੈਂ?
ਮੁੰਡੇ ਦੇ ਉਹ ਉਹਦੀਆਂ ਉਹਨੂੰ ਫਿਕਰ ਆ,
ਵੀ ਸੋਚ।
ਲੈ। ਹੂੰ।
ਮੇਰਾ ਮੇਰੇ ਬਾਪੂ ਨੂੰ ਫਿਕਰ। ਲੈ ਕਮਾਲ ਹੋ ਗਈ ਭੂਆ।
ਫਿਕਰ ਹੈ ਨਹੀਂ ਉਹਨੂੰ, ਕਿਹੜਾ ਫਿਕਰ ਨਹੀਂ ਉਹਨੂੰ ਵੀ, ਐਵੇਂ ਮੈਂ ਆਪਦੀ ਭੈਣ ਵਿਆਹ ਕੇ ਤੋਰਦੇ ਆ।
ਆ ਦੇਖ,
ਉਰੇ ਉਰੇ ਮੇਰੀ ਗੱਲ ਸੁਣੀ, ਤੂੰ ਵੀ ਵਿਆਹ ਕੇ ਲੈਂਦੀਆਂ ਨੇ ਨਾ, ਆ ਹਾਲ ਕਰਾ ਲਿਆ ਕੀ ਤੇ ਮੈਨੂੰ 4 ਦਿਨ ਸੁੱਖ ਦੇ ਇੱਥੇ ਕੱਢ ਲੈਣ ਦੇ। ਭੂਆ ਬਣ ਕੇ ਤੂੰ ਮੇਰੇ ਨਾ ਜੜਾਂ 'ਚ ਦਾਤੀ ਮਾਰ ਨਾ ਮਾਰ।
ਕੋਈ ਜੜਾਂ ਚ ਨਹੀਂ ਦਾਤੀ ਮਾਰਦੀ, ਤੈਨੂੰ ਸੌਖੀ ਕਰਦੀ ਆ, ਚੱਜ ਦੇ ਘਰੇ ਤੇਰਾ ਰਿਸ਼ਤਾ ਕਰਾਉਣੀ ਆ ਮੈਂ।
ਤੂੰ ਤਾਂ ਛਾਂਪ ਪਵਾਉਣੀ ਆ, ਹੋਰ ਕੁਛ ਨਹੀਂ ਬਸ।
ਆ ਪਾਉਣੀ ਆ ਛਾਂਪ ਮੈਂ, ਛਾਂਪ ਤਾਂ ਮੈਨੂੰ ਜਮਾ ਨਾ ਪਵੇ। ਦੇਖ ਲੈ ਬਾਈ,
ਉਹ ਐਂ ਕਰਦੀ ਆ ਭਾਈ, ਹੁਣ ਕੀ ਕਰੀਏ ਇਹਦਾ?
ਹਾਂ, ਆਖੇ ਨਹੀਂ ਲੱਗਦੀ, ਕੋਈ ਨਿਆਣੀ ਥੋੜੀ ਆ ਹੁਣ।
ਕੋਈ ਨਹੀਂ, ਮੈਂ ਇਹਨੂੰ ਵੀ ਸਮਝਾਉਂਗਾ ਤੇ ਬਾਕੀ ਉੱਥੇ ਵੀ ਗੇੜਾ ਮਾਰੂੰਗਾ, ਮੈਂ ਆਉਂਗਾ।
ਹਾਂ, ਤੁਸੀਂ ਦੇਖ ਆਇਓ।
ਹਾਂ।
ਇਹਨੂੰ ਕੀ ਆਖਣਾ ਹੁਣ, ਇਹ ਤੈਨੂੰ ਐ ਤਾਂ ਕਹਿਣ ਨਹੀਂ ਲੱਗੀ ਮੇਰਾ ਰਿਸ਼ਤਾ ਕਰਕੇ ਵਿਆਹ ਕਰ ਦੇ।
ਹੂੰ। ਨਾ ਨਾ ਕੋਈ ਨਹੀਂ, ਬੇਫਿਕਰ ਹੈ ਭਾਈ। ਹੁਣ ਇਦੋਂ ਵੱਡਾ ਹੋਰ ਦੱਸ ਕੀ ਹੋਊਗਾ, ਤੂੰ ਆਪਦੇ ਕੋਲੇ ਲੈ ਜਾਂਦੀ ਆ ਉੱਥੇ ਹੈ।
ਹਾਂ, ਮੈਨੂੰ ਆਇਆ ਮਾਂ ਵਾਰੀ ਆ, ਚੱਲ ਮੇਰਾ ਸਿਰ ਤੇ ਹੱਥ ਰਹੂਗਾ।
ਮੇਰਾ ਹਾਂ। ਹਾਂ।
ਕਦੇ ਤਾਂ ਜਵਾਕ ਦੇ ਸਿਰ ਤੇ ਹੱਥ ਰੱਖਦਾ ਹੀ ਐ।
ਮੈਂ ਭਾਬੀ ਨੂੰ ਕਹਿ ਕੇ ਆਉਣੀ ਆ ਵੀ ਭੂਆ ਨੂੰ ਚਾਹ ਨਹੀਂ ਪਿਆਉਣੀ।
ਨਾ ਪਿਆਇਓ, ਮੈਂ ਆਪੇ ਕਰਾ ਲੂੰ ਚਾਹ ਭਾਬੀ ਤੋਂ ਡੰਡੇ ਨਾਲ, ਮੇਰਾ ਜ਼ੋਰ ਨਹੀਂ ਚੱਲਦਾ।
ਜੇ ਨਾਲ ਤੇਰੀ ਭਾਬੀ ਕਰੂ ਬਈ, ਭੂਆ ਆਪ ਕਰਕੇ ਪੀ ਲੂਗੀ ਹੈ।
ਹਾਂ, ਮੈਂ ਕਰ ਲੂੰਗੀ, ਇੱਕ ਹੱਥ ਤਾਂ ਚੱਲਦਾ ਜੇ ਇੱਕ ਨਹੀਂ ਚੱਲਦਾ।
ਇੱਥੋਂ ਹੀ ਗਈ ਹੈ ਭੂਆ, ਭੂਆ ਨੂੰ ਕਿਹੜਾ ਉੱਪਰ ਆ ਗਿਆ ਇਹ।
ਹਾਂ, ਦੇਖ ਲੈ, ਹਾਏ ਤਾਂ ਜਿੰਨਾ ਚਿਰ ਮੇਰਾ ਭਰਾ ਬੈਠਾ ਉਹਨਾਂ ਚਿਰ ਤਾਂ ਮੇਰਾ ਜ਼ੋਰ ਆ।
ਹੂੰ।
ਮਗਰੋਂ ਤਾਂ ਦੇਖੀ ਜਾਊ ਚਾਹ ਕਿਹੜੀ ਪਿਆਉਂਗੀਆਂ ਤੁਸੀਂ ਮੈਨੂੰ।
ਹਾਂ ਹਾਂ,
ਹਾਂ ਚੱਲ ਬਈ ਤੂੰ ਆ ਜੀ ਫਿਰ।
ਚੱਲ ਠੀਕ ਆ ਜੀ, ਕੋਈ ਨਾ ਕੋਈ ਨਾ,
ਹੈਂ, ਮੈਂ ਅਗਲੇ ਨੂੰ ਟਾਈਮ ਦੱਸ ਦੂੰ, ਤੂੰ ਮੈਨੂੰ ਫੋਨ ਤੇ ਦੱਸ ਦੀ ਵੀ ਭਾਈ ਮੈਂ ਫਲਾਨੇ ਦਿਨ ਆਵਾਂਗੇ ਅਸੀਂ, ਤੇ ਆਪਾਂ ਬਾਹਲਾ ਲੰਮਾ ਚੌੜਾ ਕੰਮ ਨਹੀਂ ਕਰਦੇ।
ਠੀਕ ਹੈ। ਨਾ ਨਾ ਕੋਈ ਨਹੀਂ, ਮੈਂ ਬਸ ਜੀਰੀ ਦਾ ਨਿਬੜ ਜੂਗਾ ਅੱਜ ਆਪਣਾ ਕੰਮ, ਸਵੇਰੇ ਜਾਂ ਪਰਸੋਂ ਨੂੰ ਫਿਰ ਮੈਂ ਆ ਜਾਊਂਗਾ, ਮਾਰ ਲੂੰਗਾ ਗੇੜਾ।
ਹਾਂ ਹਾਂ ਹਾਂ, ਮਾਰ ਲਈ ਗੇੜਾ ਵੀ ਚੱਲ ਕੋਈ ਨਹੀਂ, ਪੱਖੇ ਨੂੰ ਤਾਂ ਕੀ ਹੈ।
ਹਾਂ ਚਲੋ ਉੱਥੇ ਬਹਿ ਜਾ ਭਾਈ ਅੰਦਰ, ਫਿਰ ਪੱਖੇ ਥੱਲੇ ਬਹਿ ਜਾ। ਹਾਂ ਹਾਂ, ਪੱਖੇ ਥੱਲੇ ਬਹਿ ਜਾ ਉੱਥੇ ਅੰਦਰ।
ਹਾਂ ਚੱਲ ਮੈਂ ਉੱਥੇ ਜਾਂਦੀ।
ਮੈਂ ਵੀ ਉੱਧਰ ਪਸ਼ੂਆਂ ਦਾ ਦੇਖ ਕੇ ਆਵਾਂ, ਧੁੱਪ ਨਾ ਆ ਗਈ ਹੋਵੇ।
ਨਹੀਂ ਅਮਨ, ਮੇਰਾ ਭਤੀਜਾ ਕਿੱਥੇ ਅੱਜ?
ਉਹ ਤਾਂ ਭੂਆ ਜੀ ਗੱਡੀ ਲੈ ਕੇ ਗਿਆ ਵਿਆ, ਤੁਹਾਨੂੰ ਪਤਾ ਤਾਂ ਹੈ ਗੱਡੀ ਲੈਤੀ ਆ, ਜੇ ਹੁਣ ਗੇੜੇ ਲਾਊਗਾ ਫੇਰ ਹੀ ਕਿਸ਼ਤਾਂ ਉਤਰਨਗੀਆਂ।
ਹਾਂ ਇਹ ਤਾਂ ਹੈ ਭਾਈ ਹਨਾ,
ਇੱਕ ਜਵਾਕ ਹੁਣ ਤੈਨੂੰ ਪਤਾ ਪ੍ਰਾਈਵੇਟ ਸਕੂਲਾਂ ਚ ਲਾਏ ਹੋਏ ਨੇ, ਖਰਚੇ ਵਾਲੇ ਵਧੇ ਹੋਏ ਨੇ।
ਬਾਹਲੇ ਖਰਚੇ ਵੱਧ ਗਏ ਭਾਈ।
ਹੋਰ
ਹਾਂ ਇਹ ਤਾਂ ਹੈ। ਤੇ ਹੁਣ ਤੇਰਾ ਕੀ ਇਰਾਦਾ ਕੰਮੋਂ ਦੇ ਰਿਸ਼ਤੇ ਬਾਰੇ?
ਮੈਂ ਤਾਂ ਕਹਿੰਦੀ ਵਧੀਆ ਭੂਆ ਜੀ ਤੁਸੀਂ ਰਿਸ਼ਤਾ ਲੈ ਕੇ ਆਏ ਹੋ, ਤੁਹਾਡੇ ਤੇ ਤਾਂ ਹੁਣ ਯਕੀਨ ਆ, ਦੂਜੇ ਬਗਾਨੇ ਬੰਦੇ ਦੇ ਹੱਥ ਆਪਾਂ ਕਰਦੇ ਆ, ਕੀ ਪਤਾ ਕੀ ਭਰੋਸਾ, ਆਪਦੇ ਦੀ ਤਾਂ ਅਗਲਾ ਸੌ ਝੇਪ ਮਾਰਦੀ ਆ।
ਜੇ ਪਤਾ ਹੈ ਮੈਨੂੰ ਵੀ ਆਇਆ ਹੁਣ ਕੰਧ ਨਾ ਕੰਧ ਆ, ਸਾਡੇ ਸਾਕਿਆਂ ਦਾ ਮੁੰਡਾ ਕੋਈ ਨਸ਼ਾ ਨਹੀਂ ਕਰਦਾ ਹੋਰ ਨਹੀਂ,
ਹਾਂ, ਨਾਲੇ ਤੁਹਾਨੂੰ ਸੌਖਾ ਨਾਲੇ ਉਹਨੂੰ ਆਸਰਾ।
ਉਹਨੂੰ ਆਸਰਾ ਉਹਦਾ, ਮੈਨੂੰ ਆਸਰਾ। ਕਦੇ ਮਾਮਾ ਧੀਆਂ ਵਾਂਗੂ ਗੱਲਾਂ ਕਰ ਲਾਂਗੀਆਂ, ਕੋਲੇ ਹੋਊਗੀ ਤਾਂ।
ਹਾਂ ਨਾਲੇ ਹੋਰ ਨਾਲੇ ਝੇਪ ਰਹਿੰਦੀ ਆ।
ਦੂਰ ਕਿੱਥੇ, ਹਾਂ ਦੂਰ ਕਿੱਥੇ ਚੱਲ ਕੇ ਜਾਊਂ ਮੈਂ? ਨਾ ਇਹ ਮਾਂ ਵਾਰੀ ਹੈ, ਚੱਲ ਮੇਰਾ ਸਿਰ ਤੇ ਹੱਥ ਰਹੂਗਾ।
ਹੋਰ ਭੂਆ ਜੀ ਬਾਲੇ ਵਧੀਆ ਗੱਲ ਹੈ ਤਾਂ।
ਹੈਂ, ਸੋਨੂੰ ਨੀ ਕਲਪਣਾ ਜਾਣ ਆਉਣ ਦੀ, ਕੋਈ ਤਿੱਥ ਤਿਉਹਾਰ ਨਾ ਉਪੜਾ ਜਾਊ, ਮੈਂ ਕੋਲੇ ਸਾਰਾ ਕੁਛ ਹੀ ਕਰੂੰਗੀ।
ਹਾਂ ਇਹ ਤਾਂ ਹੈਗਾ ਭੂਆ ਜੀ।
ਹੈਂ, ਹੁਣ ਮੈਨੂੰ ਜੇ ਜ਼ੋਰ ਸੀ ਤਾਂ ਮੈਂ ਅਗਲੇ ਨੂੰ ਹਾਂ ਕਰਤੀ, ਮੈਂ ਕਿਹਾ ਮੇਰੀ ਭਤੀਜੀ ਦਾ ਹੀ ਕਰਾ ਦਿੰਨੀ ਆ ਭਾਈ, ਮੈਂ ਨਾ ਮੇਰੇ ਕੋਲੇ ਆਜੂ, ਨਾ ਮੇਰਾ ਪੱਖ ਬਣ ਜੂ, ਨਾ ਉਹਦਾ ਬਣ ਜੂ।
ਨਹੀਂ ਵਧੀਆ ਭੂਆ ਜੀ, ਬਹੁਤ ਵਧੀਆ।
ਹਾਂ ਨਾ ਤੁਹਾਨੂੰ ਸੌਖਾ ਭੂਆ ਭਤੀਜੀ ਕੋਲੇ ਜਾਣਾ ਆਉਣਾ
ਹਾਂਜੀ ਭੂਆ ਜੀ। ਹਾਂਜੀ, ਨਾਲੇ ਅੱਜ ਕੱਲ੍ਹ ਹੁਣ ਕੱਲੇ ਕੱਲੇ ਆ, ਟਾਈਮ ਕਿਹਦੇ ਕੋਲ ਆ? ਜਦੋਂ ਅਗਲਾ ਜਾਇਆ ਕਰੋ ਇੱਕ ਪਾਸੇ ਦੋ ਇੱਕ ਵਾਰ ਚ ਹੀ ਸਰ ਜਾ ਕਰੂ ਦੋਨਾਂ ਕੋਲੇ, ਕਿੱਥੇ ਹੁਣ ਉੱਧਰ ਜਾਣਾ ਫਿਰ ਉੱਧਰ ਜਾਣਾ, ਜਾਇਆ ਵੀ ਨਹੀਂ ਜਾਂਦਾ।
ਸਰ ਜਾਂਦਾ ਹੈ, ਹੋਰ ਨਹੀਂ ਜਾਈਦਾ ਬਾਈ ਇੰਨੇ ਪਾਸੇ, ਹੁਣ ਬਾਈ ਤੋਂ ਤਾਂ ਕਿਸੇ ਪਾਸੇ ਜਾਈਦਾ ਨਹੀਂ ਹੈ।
ਹੋਰ ਤਾਂ ਜਮੀ ਨਹੀਂ।
ਹਾਂ ਰਹਿ ਗਿਆ ਵਿਚਾਰਾ ਜਵਾਕ, ਉਹ ਹੁਣ ਕਿੱਥੇ ਕਿੱਥੇ ਤੁਰਿਆ ਫਿਰੂਗਾ, ਵੀ ਕੰਮ ਕਰੂਗਾ ਸਾਡੇ ਕੋਲੇ ਜਾਊ।
ਹੋਰ ਭੂਆ ਜੀ ਐਂ ਤਾਂ ਔਖਾ ਹੋ ਜਾਂਦਾ ਬਹੁਤ ਜ਼ਿਆਦਾ।
ਹਾਂ ਜਾਣ ਆਉਣ ਦਾ ਤਾਂ ਬਾਹਲਾ ਔਖਾ ਹੈ। ਮੈਨੂੰ ਆਇਆ ਚੱਲ ਉਹਨਾਂ ਦੇ ਕੁੜੀ ਨਹੀਂ ਕਤਰੀ ਨਹੀਂ, ਮੁੰਡੇ ਤੇ ਪਿਓ ਵੀ ਹੈ ਨਹੀਂ ਵਿਚਾਰੇ ਦੇ, ਐਸ਼ ਹੀ ਕਰੂਗੀ ਉਹ ਤਾਂ ਵਿਚਾਰੀ ਸਧਾਰੂ ਬੁੜੀ ਹੈ, ਚੱਕ ਨਹੀਂ ਕਰਦੀ ਥੱਲ ਨਹੀਂ ਕਰਦੀ।
ਵਧੀਆ ਐਸ਼ ਕਰੂਗੀ ਆਪਣੇ ਕੰਮਾਂ ਨੂੰ। ਵਧੀਆ ਫਿਰ ਭੂਆ ਜੀ, ਹੋਰ ਇਹਦੇ ਉੱਤੇ ਆਪਾਂ ਨੂੰ ਕੀ ਚਾਹੀਦਾ।
ਹਾਂ ਇਹਦੀ ਜਾਂਦੀ ਦੀ ਕਾਰ ਮਖਤਿਆਰੀ ਹੈ, ਜੇ ਤਾਂ ਐ ਹੋਵੇ ਭਾਈ ਇਦੋਂ ਵੱਡੀ ਹੈ, ਇਹੀ ਵੱਡੀ ਵੱਲ ਜਾਊਗੀ, ਇਹ ਤਾਂ ਛੋਟਾ ਦੂਜਾ ਤਾਂ।
ਠੀਕ ਆ ਭੂਆ ਜੀ।
ਵੀ ਚੱਲ ਮੈਨੂੰ ਆਇਆ ਉਹਨਾਂ ਦੀ ਰੋਟੀ ਪੱਕਦੀ ਹੋ ਜੂ, ਆਪਣੀ ਕੁੜੀ ਬਾਹਰੋਂ ਉੱਠ ਖੜੂ।
ਹਾਂ ਵਧੀਆ ਭੂਆ ਜੀ, ਬਹੁਤ ਵਧੀਆ ਗੱਲ ਹੈ ਤਾਂ।
ਹਾਂ ਮੈਂ ਤਾਂ ਦਾਜ ਦਹੇਜ ਦੀ ਵੀ ਉਹਨੂੰ ਆਖਿਆ ਭਾਈ, ਮੈਂ ਕਿਹਾ ਤਿੰਨੇ ਲੀੜੇ ਪਾਵਾਂਗੇ, ਐ ਤਾਂ ਹੈ ਨਹੀਂ ਤੂੰ ਸਵੇਰੇ ਆਖਦੇ ਮੈਨੂੰ ਇੰਨਾ ਕੁਛ ਚਾਹੀਦਾ।
ਹਾਂ ਆਹ ਗੱਲ ਤਾਂ ਬਹੁਤ ਵਧੀਆ ਕੀਤੀ ਭੂਆ ਜੀ। ਕੱਲ ਨੂੰ ਅਗਲਾ ਫਿਰ ਨਾ, ਅੱਜ ਤਾਂ ਆਪਾਂ ਕਹਿੰਦੇ ਆ ਵੀ ਜਮਾ ਅਨਸਰ ਦੇ ਕਰਦੇ ਆ, ਮਗਰੋਂ ਅਗਲਾ ਮੱਛਰ ਜਾਂਦਾ ਬਾਹਲੇ ਕਸ ਦੀ ਭਾਲ ਕਰਦਾ ਫਿਰ।
ਹਾਂ ਹਾਂ ਨਾ ਮੈਂ ਤਾਂ ਉਹਨੂੰ ਕਹਿਦਾ ਹਾਂ ਜੇ ਜਿਹਾ ਉਹਨਾਂ ਤੋਂ ਸਰਿਆ ਤੰਦ ਫੁੱਲ ਦੇ ਦੇਣਗੇ, ਹੋਰ ਅਸੀਂ ਵੱਡਾ ਸਮਾਨ ਨਹੀਂ ਕੋਈ ਦੇ ਸਕਦੇ, ਜਾਂ ਤੁਸੀਂ ਕਹੋ ਸਾਨੂੰ ਗੱਡੀਆਂ ਚਾਹੀਦੀਆਂ।
ਹਾਂ
ਨਾ ਸਾਥੋਂ ਸਿਉਣਾ ਪਵੇ ਭਾਈ, ਸਾਡੇ ਕੋਲ ਇਕੱਲੀ ਕੁੜੀ ਹੈ।
ਇਹ ਤਾਂ ਬਾਹਲੀ ਵਧੀਆ ਗੱਲ ਕਰੀ ਹੈ ਭੂਆ ਜੀ ਹੁਣ ਤੁਸੀਂ।
ਹਾਂ, ਸਵੇਰੇ ਅਗਲਾ ਮੂੰਹ ਟੱਡ ਲੇ, ਮੇਰਾ ਕਮਾਂਡ ਮੱਥਿਆ ਨਾ ਮੇਰਾ ਉਹਨਾਂ ਨਾਲ ਫਰਕ ਪਊ ਨਾ ਇਹਨਾਂ ਨਾਲ ਪਊ,
ਹਾਂ, ਫਿਰ ਦੋਨੇ ਪਾਸੇ ਭੂਆ ਜੀ ਫਰਕ ਪੈ ਜਾਂਦਾ।
ਦੋਨੇ ਪਾਸੇ ਪੈ ਜਾਂਦਾ ਹੈ। ਹਾਂ, ਚਾਹ ਚੱਕ ਲੈ, ਠੰਡੀ ਹੋ ਗਈ।
ਚਾਹ ਪੀ ਲਓ ਭੂਆ ਜੀ।
ਦੇਖਾਂ ਪਤਾ ਨਹੀਂ ਘਰੇ ਵੀ ਹੈ ਕਿ ਨਾ, ਇਹਨੂੰ ਤਾਂ ਦੇਵਾਂ ਖੁਸ਼ਖਬਰੀ ਜਾ ਕੇ। ਚੱਲ ਨੀ ਘਰੇ ਭੈਣੇ, ਨੀ ਭੈਣੇ, ਪਤਾ ਨਹੀਂ ਦੀਂਦਾ ਇੱਧਰ ਕੀ ਕਰਦੀ ਫਿਰਦੀ ਐ?
ਆ ਸੀ Rano, ਆ ਸੀ ਇੱਧਰ ਆ ਤਾਂ ਮੈਂ ਖਲ ਜੀ ਭਿਉਂ ਕੇ ਹਟੀ ਸੀਗੀ,
ਹੁਣ ਭਿਉਂਤੀ ਅੱਜ?
ਭੁੱਲ ਗਈ ਅੱਜ ਤੜਕੇ। ਹੋਰ ਦੱਸ ਕਿਵੇਂ ਹੈਗੀ?
ਠੀਕ ਐ,
ਆ ਤੇਰੇ ਬਾਂਹ ਦੱਸ ਕਿਵੇਂ ਹੁਣ, ਠੀਕ ਆ ਗਈ?
ਬੱਚੇ ਲਈ ਫਿਰਦੀ ਆ ਬਾਂਹ ਆਈ ਬਸ ਅੜੀਏ। ਹੋਰ ਸੁਣਾ, ਮੈਂ ਜਾ ਆਈ, ਵਧਾਈਆਂ ਤੈਨੂੰ।
ਮਹਾਰਾਜ ਭਾਈ ਤੈਨੂੰ ਵੀ ਵਧਾਵੇ ਪਰਮਾਤਮਾ। ਤੇ ਹੋ ਗਈ ਸਾਰੀ ਗੱਲਬਾਤ ਤੇਰੇ ਭਰਾ ਨਾਲ?
ਹਾਂ, ਹੋ ਗਈ ਸਾਰੀ ਗੱਲਬਾਤ।
ਹਾਂ, ਕੀ ਆਂਦਾ ਫਿਰ?
ਉਹ ਆਂਦਾ ਭਾਈ ਸਾਡੀ ਤਾਂ ਪੱਕ ਹੈ। ਮੈਂ ਕਿਹਾ ਭਾਈ ਤੂੰ ਦੇਖ ਆਈ ਇੱਕ ਵਾਰੀ ਆਪ, ਗੱਲਬਾਤ ਕਰਾ ਦੂੰ ਤੁਹਾਡੀ ਮੂੰਹ ਤੇ, ਤੇ ਉਹ ਹੋ ਸਕਦਾ ਸਵੇਰੇ ਹੀ ਆ ਜਾਣ।
ਹੂੰ, ਚੱਲ ਚੰਗਾ ਹੋ ਗਿਆ ਤਾਂ ਕੰਮ ਤੂੰ ਬਾਹਲਾ ਵਧੀਆ ਕਰਤਾ। ਤੇ ਤੂੰ ਕੱਲ ਦੇ ਕਹਿ ਦਿੰਦੇ ਵੀ ਕੱਲ ਨੂੰ ਆ ਜਾਓ।
ਉਹ ਮੁੰਡਾ ਗੱਡੀ ਲੈ ਕੇ ਗਿਆ ਚੰਡੀਗੜ੍ਹ ਗੇੜੇ ਤੇ,
ਅੱਛਾ,
ਜੇ ਤਾਂ ਉਹ ਸਦੇਹਾ ਅੱਜ ਆ ਗਿਆ ਜਾਂ ਤੜਕੇ ਸਦੇਹਾ ਆ ਗਿਆ ਤਾਂ ਸਵੇਰੇ ਹੀ ਆ ਜਾਣਗੇ, ਨਹੀਂ ਫਿਰ ਪਰਸੋਂ ਤਾਂ ਪੱਕਾ ਆਉਣਗੇ।
ਚੱਲ ਆ ਤਾਂ ਬਾਹਲਾ ਵਧੀਆ ਕਰਿਆ ਤੂੰ। ਮੈਂ ਤਾਂ ਨਾ ਜੀ ਰਾਜੀ ਹੋ ਗਿਆ, ਤੇਰੀ ਭਤੀਜੀ ਵੀ ਬਲਾਈ ਸੋਹਣੀ ਸੀਗੀ। ਮੈਂ ਤਾਂ ਤੈਨੂੰ ਹੋਰ ਪਾਸਿਓਂ ਆਂਦੀ ਸੀ, ਚੱਲ ਤੂੰ ਘਰੀ ਕਹਿ ਵੀ ਮੇਰੀ ਭਤੀਜੀ ਹੈਗੀ ਹੈਗੀ।
ਨਹੀਂ ਹੋਰ ਮੈਨੂੰ ਵੀ ਆਇਆ ਨਾ ਤਾਂ ਉਹਦਾ ਪੱਖ ਹੋ ਜੂ ਭਾਰਾ, ਨਾ ਮੇਰਾ ਹੋ ਜੂ।
ਵਧੀਆ ਵਧੀਆ ਸਮਾਂ ਦੀ ਇਹੋ ਜਿਹੀ ਗੱਲ ਕੰਮ ਕਿਹੜਾ ਕਿਤੇ ਰੋਜ਼ ਹੁੰਦੇ ਆ ਕਿ ਵਧੀਆ ਸੋਹਣਾ ਕੰਮ ਕਰਿਆ ਤਾਂ ਤੂੰ,
ਹਾਂ ਵੀ ਚੱਲ ਆਇਆ ਜਵਾਕੜੀ ਕੋਲੇ ਸਿਰ ਤੇ ਹੱਥ ਰਹੂਗਾ ਮੇਰਾ, ਪੱਖ ਵੱਜ ਜਾਂਦਾ, ਮਾਂ ਵਾਰੀ ਆ ਉਹ।
ਨਾਲੇ ਪੱਖ ਵੱਧ ਜਾਂਦਾਗਾ। ਹਾਂ, ਮਾਂ ਵਾਰੀ ਹੈਗੀ ਤਾਂ ਹੀ ਤਾਂ ਕਹਿੰਦੇ ਹੈਗੇ।
ਮੈਨੂੰ ਵੀ ਆਇਆ ਵੀ ਹੋਰ ਉਹਦਾ ਕਿਹਨੇ ਸਿਰ ਤੇ ਹੱਥ ਰੱਖਣਾ।
ਉਹੀ ਤਾਂ ਗੱਲ ਫਿਰ, ਜਿਹੜੀਆਂ ਭੂਆ ਹੁੰਦੀਆਂ ਉਹ ਮਾਵਾਂ ਬਰਾਬਰ ਹੀ ਹੁੰਦੀਆਂ ਗੀਆਂ, ਉਹਨੂੰ ਆਸਰਾ ਤੇਰਾ ਦੇਖ ਮਾਂ ਵਰਗਾ।
ਹਾਂ ਹੋਰ
ਚੱਲ ਵਧੀਆ ਹੋ ਗਿਆ ਤੇ ਚੱਲ ਵਧੀਆ, ਚੱਲ ਆ ਜਾਂਦੇ ਮੁੰਡੇ ਨਾਲ ਸਾਰੀ ਮੈਂ ਗੱਲਬਾਤ ਕਰ ਲਈ ਸੀਗੀ ਸ਼ਨੀ ਨਾਲ।
ਹਾਂ, ਗੱਲਬਾਤ ਕਰ ਲੈ ਤੇ ਸਵੇਰੇ ਤੁਸੀਂ ਗੱਡੀਆਂ ਮੰਗੋ ਭਾਈ, ਨਾ ਗੱਡੀ ਦੇਣ ਨਾ ਉਹ ਸਿਉਣਾ ਪਾਉਣ, ਤੇ ਕੱਲੀ ਕੁੜੀ ਦੇਣਗੇ।
Rano ਵੇਖ, ਮੈਂ ਤੈਨੂੰ ਪਹਿਲਾਂ ਵੀ ਇਹੀ ਗੱਲ ਹੀ ਦੱਸੀ ਆ ਵੀ ਭਾਈ ਰੱਬ ਦਾ ਦਿੱਤਾ ਨਾ ਮੇਰੇ ਘਰੇ ਸੁੱਖ ਨਾਲ ਬਥੇਰਾ ਕੁਛ ਹੈਗਾ। ਸਾਨੂੰ ਤਾਂ ਇੱਕ ਕੁੜੀ ਕੰਮ ਵਾਲੀ ਚਾਹੀਦੀ ਹੈ, ਇੱਕ ਕੁੜੀ ਚੱਲ ਸੋਹਣੀ ਹੋਵੇ, ਸਾਡੇ ਪਰਿਵਾਰ ਦੇ ਵਿੱਚ ਰਲਦੀ ਹੋਵੇ।
ਨਾ ਕੁੜੀ ਤਾਂ ਹੁਣ ਤੂੰ ਦੇਖ ਗਈ ਐ
ਹਾਂ, ਕੁੜੀ ਮੈਂ ਦੇਖੀ, ਤੈਨੂੰ ਮੈਂ ਪਹਿਲਾਂ ਹੀ ਕਹਿਤਾ ਸੀ ਵੀ ਕੁੜੀ ਭਾਈ ਸੋਹਣੀ ਹੈਗੀ, ਚੱਲ ਜੇ ਤੇਰਾ ਭਰਾ ਮੰਨਦਾਗਾ, ਰਾਏ ਹੈਗੀ ਉਹਦੀ ਕਰਨ ਦੀ, ਤੇ ਚੱਲ ਵਧੀਆ ਭਾਈ ਕਰਾ ਦੇ।
ਨਾ, ਮੇਰੇ ਭਰਾ ਮੈਥੋਂ ਬਾਹਰ ਨਹੀਂ।
ਹਾਂ, ਇਹ ਤਾਂ ਪਤਾ ਹੀ ਹੈਗਾ, ਅੱਗੇ ਤਾਂ ਭਰਾ ਤੈਨੂੰ ਪਤਾ ਆਖੀਂ ਕਹਿੰਦੀ ਜਿੱਥੇ ਭੈਣਾਂ ਕਹਿ ਦਿੰਦੀਆਂ ਉੱਥੇ ਹੀ ਗੱਲਬਾਤ ਕਰ ਦਿੰਦੇ ਸੀਗੇ।
ਹਾਂ
ਤੇ ਤੇਰੇ ਭਰਾ ਦਾ ਵੀ ਮੈਨੂੰ ਪਤਾ, ਸਿਆਣਾ ਤੇਰਾ ਭਰਾ।
ਹਾਂ, ਨਾ ਸਾਡੇ ਕੋਈ ਖਾਣਾ ਨਹੀਂ ਪੀਣਾ ਨਹੀਂ ਕਿਸੇ ਨੇ।
ਵਧੀਆ ਵਧੀਆ ਹੈਗਾ।
ਇਹੋ ਜਿਹੇ ਅਸੀਂ ਬੰਦੇ ਭਾਲਦੇ ਸੀ ਵੀ ਸਾਨੂੰ ਵੀ ਹੁਣ ਉਹੋ ਜਿਹੇ ਬੰਦੇ ਹੀ ਚਾਹੀਦੇ ਆ, ਤੁਹਾਡਾ ਮੁੰਡਾ ਨਹੀਂ ਕੁਛ ਖਾਂਦਾ ਪੀਂਦਾ।
ਚੱਲ ਤੈਨੂੰ ਵੀ ਫਿਰ ਹੁਣ ਸਾਡੇ ਪਰਿਵਾਰ ਦਾ ਪਤਾ ਹੀ ਹੈਗਾ। ਮੈਂ ਤਾਂ ਸੁੱਖ ਨਾਲ ਦੋ ਜਵਾਕ ਆ, ਦੇਖ ਦੋਨੇ ਕਾਸੇ ਦੇ ਹੱਥ ਨਹੀਂ ਲਾਉਂਦੇਗੇ, ਵਧੀਆ ਕੰਮ ਧੰਦਾ ਕਰਦੇ ਆ, ਕਿਤੇ ਕੋਈ ਤਾਂ ਬੀਹੀ ਬੇ ਗਮਾਨ ਚੋਂ ਕਿਤੇ ਗਾਲ ਲੰਬਾ ਨਹੀਂ ਲਿਆਗਾ।
ਹਾਂ ਹੋਰ ਨਹੀਂ ਲਿਆ ਭੈਣੇ, ਸਿਆਣਾ ਮੁੰਡਾ, ਤਾਂ ਹੀ ਤਾਂ ਮੈਂ ਉਹ ਕਰਤਾ ਤੈਨੂੰ ਕਹਿਤਾ ਵੀ ਕੋਈ ਲਾਦੜੂ ਲਿਆਉ, ਕੀ ਪਤਾ ਕਿਹੇ ਜੀ ਨਿਬੜੂ।
ਹਾਂ, ਤਾਂ ਹੀ ਤਾਂ ਕਹਿੰਦੀ ਹੈਗੀ। ਤੇ ਬਸ ਕਹੇ ਜੀ ਨਿਬੜੂਗੀ ਭੈਣੇ, ਆਖੇ ਕਹਿੰਦੀ ਟਾਈਮ ਮਾੜਾਗਾ, ਅੱਜ ਕੱਲ ਕੁੜੀਆਂ ਦਾ ਤੈਨੂੰ ਪਤਾ ਮਾਹੌਲ ਦਾ ਕਿਵੇਂ ਚੱਲੀ ਜਾਂਦਾਗਾ।
ਹਾਂ, ਬਾਹਲਾ ਮਾੜਾ ਚੱਲਦਾ ਹੈ। ਹਾਂ
ਹਾਂ, ਆ ਤੇਰੀਆਂ ਨੋਹਾਂ ਤੇ ਲਾ ਲਾ,
ਤੇ ਹੋਰ ਮੇਰੀਆਂ ਨੋਹਾਂ ਤਾਂ ਮੈਨੂੰ ਜਮਾ ਕੀੜਿਆਂ ਦੇ ਜੰਡ ਤੇ ਚੜਾ ਰੱਖੀ ਆ।
ਹੋਰ ਮੈਂ ਤਾਂ ਅੱਗੇ ਇੱਕ ਇੱਥੋਂ ਨੂੰ ਬੱਠਣ ਲੱਗਦੀਆਂ ਹੁੰਦੀਆਂ ਲੈ ਕੇ, ਮੈਂ ਕਿਹਾ ਲੈ ਕਿੱਡੀਆਂ ਸਿਆਣੀਆਂ ਨੋਹਾਂ ਇਹਦੀਆਂ ਤੇ ਵਧੀਆ ਕੰਮ ਧੰਦਾ ਰਲ ਕੇ ਕਰੀ ਜਾਂਦੀਆਂ ਗਾ, ਤੇ ਆ ਕੀ ਪਤਾ ਸੀ ਵੀ ਤੈਨੂੰ ਢਾਹ ਲੈਣਗੀਆਂ।
ਤੇ ਹੋਰ ਬਾਹਰ ਹੀ ਸਿਆਣੀਆਂ, ਘਰੇ ਨਹੀਂ ਸਿਆਣੀਆਂ, ਬਾਹਰ ਤਾਂ ਅੰਮਾ ਬਣੀਆਂ ਰਹਿੰਦੀਆਂ ਵੀ ਅਸੀਂ ਵਾਲੀਆਂ ਸਿਆਣੀਆਂ।
ਇਹ ਤਾਂ ਕੰਮ ਮਾੜਾ ਭਾਈ ਉਹਨਾਂ ਦਾ। ਹਾਂ ਹਾਂ, ਇਹ ਮੈਂ ਆਂਦੀ ਸੀ, ਮੈਂ ਕਿਹਾ ਚੱਲ ਜੇ ਕੋਈ ਸਿਆਣੀ ਕੁੜੀ ਹੋਵੇ, ਸਾਡੇ ਤਾਂ ਘਰੇ ਕੌਣ ਵਾਲਾ ਸੀ ਤਿੰਨੇ ਮਾਂ ਪੁੱਤ, ਆਪਦਾ ਉਹਨੇ ਕਰਨਾਗਾ ਤੇ ਉਸੇ ਨੇ ਸਾਨੂੰ ਦੇਣਾ ਕਰਕੇ।
ਉਸੇ ਨੇ ਸਾਰਾ ਕੰਮ ਕਰਨਾ, ਸਾਂਭ ਲੂਗੀ, ਤੂੰ ਸੰਸਾ ਨਾ ਕਰੀ ਕੰਮ ਧੰਦੇ ਦਾ।
ਚੱਲ ਛੋਕਰਾ, ਫੇਰ ਤਾਂ ਮੈਂ ਬਾਹਲੀ ਵਧੀਆ ਗੱਲ ਹੈਗੀ ਇਹ ਜੇ ਕੋਈ ਸਿਆਣੀ ਕੁੜੀ ਆਵੇ।
ਹਾਂ ਤੇ ਚੱਲ ਮੈਂ ਤਾਂ ਹੁਣ ਜਾਨੀ ਆ, ਤੇ ਆਪਦੀ ਤਿਆਰੀ ਰੱਖੀ ਤੂੰ।
ਨਾ ਕੋਈ ਨੀ।
ਹਾਂ, ਤੇ ਸ਼ਨੀ ਨੂੰ ਕਹਿ ਛੁੱਟੀ ਲੈ ਆਊਗਾ।
ਹਾਂ, ਨਾ ਕੋਈ ਨੀ, ਸ਼ਨੀ ਛੁੱਟੀ ਲੈ ਲੂਗਾ ਤੇ ਤੂੰ ਗੱਲਬਾਤ ਬਸ ਤੋਰ ਲਈ ਤੇ ਗੱਲਬਾਤ ਆਪਾਂ ਹੁਣ।
ਹਾਂ, ਮੇਰੀ ਤਾਂ ਤੁਰੀ ਆ ਹੁਣ ਗੱਲਬਾਤ, ਸਾਡੇ ਵੱਲੋਂ ਤਾਂ ਕੋਈ ਢਿੱਲ ਨਹੀਂ, ਹੁਣ ਤੁਸੀਂ ਤਿਆਰੀ ਰੱਖਿਓ ਆਪਦੀ।
ਚੱਲ ਵਧੀਆ ਵਧੀਆ, ਚੱਲ ਵਧੀਆ ਹੋ ਗਿਆ। ਇਹਦੀ ਭਤੀਜੀ ਬਲਾਈ ਸਿਆਣੀ ਹੈਗੀ।
ਤਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਵੇ ਕਿਵੇਂ ਹੈ ਫਿਰਦਾ, ਪੜਦਾ ਪੁੜਦਾ ਵੀ ਐ?
ਪੜ੍ਹਦੀ ਆ ਤਾਈ, ਆ ਕੀ ਕਰਵਾ ਲਿਆ ਤੈਂ?
ਵੇ ਤਾਂ ਮੈਂ ਇਸਨੇ ਖਿੱਚ ਲਈ ਮੈਂ।
ਮੈਂ ਇਸਨੇ ਤਾਂ ਕਾਹਨੂੰ ਖਿੱਚਿਆ, ਜਿਹੜੀਆਂ ਦੋ ਮੈਸਾਂ ਘਰੇ ਬੰਨੀ ਬੈਠੀਆਂ ਉਹਨਾਂ ਨੇ ਖਿੱਚੀ ਐ।
ਵੇ ਕੰਜਰਾ, ਤੈਨੂੰ ਕੀ ਪਤਾ,
ਮੈਂ ਜਦੋਂ ਤੈਨੂੰ ਘੜੀਸੀ ਫਿਰਦੀਆਂ ਸੀ ਨਾ, ਮੈਂ ਤੁਹਾਡੇ ਬਾਹਰ ਮੂਹਰ ਦੀ ਲੰਘਿਆ।
ਤਾਂ ਹੀ ਮੈਨੂੰ ਛਡਾਇਆ ਤੂੰ।
ਛੜਾ ਕਿਉਂ ਤੇ ਜੇ ਮੈਨੂੰ ਛੱਟ ਲੈਂਦੀਆਂ ਫੇਰ?
ਐਵੇਂ ਸਿੱਟ ਲੈਂਦੀਆਂ ਤੈਨੂੰ, ਤੂੰ ਤਾਂ ਬੰਦਾ ਸੀ ਜਾਇ ਵੱਡਿਆ।
ਲੈ ਬੰਦਾ ਸੀ ਮੈਂ, ਉਹਨਾਂ ਦੋ ਮੂਹਰੇ ਕੀ ਕਰਦਾ ਕੱਲਾ? ਉਹ ਮੱਝਾਂ ਵਰਗੀਆਂ ਤੇ ਤੂੰ ਐਡੀਆਂ ਐਡੀਆਂ ਤਾਂ ਪਾਲ ਰੱਖੀਆਂ ਨੇ ਉਹ।
ਹੁਣ ਪਾਲੀਆਂ ਪਲਾਈਆਂ ਹੀ ਆਈਆਂ, ਮੈਂ ਕੀ ਪਾਲ ਲਈਆਂ।
ਕਾਹ ਨੂੰ ਤੇਰੇ ਕੋਲੇ ਆ ਕੇ ਜ਼ਿਆਦੇ ਉਹ ਹੋ ਗਈਆਂ,
ਹਾਂ ਗੱਲ ਸੱਚੀ ਆ, ਖੁੱਲਾ ਖਾਂਦੀਆਂ ਹਨਾ,
ਥੋੜਾ ਜਿਆਦਾ ਹੀ ਖੁੱਲਾ ਕਰਾਤਾ ਤੂੰ।
ਜ਼ਿਆਦਾ ਹੀ ਖੁੱਲਾ ਖਾਣ ਲੱਗ ਗਈਆਂ।
ਹਾਂ
ਵੇ ਤੂੰ ਪੜਦਾ ਹੈ ਕਿ ਕੋਈ ਭੂੰਡਾ ਸ਼ਕੂਟ ਹੋਇਆ ਪਿਆ?
ਉਹ ਚਾਚੀ ਪੂੰਡਾਸਕੀਆਂ ਕਿਹੜੀਆਂ, ਤੈਨੂੰ ਪਤਾ ਪੜ੍ਹਾਈਆਂ ਹੀ ਨਹੀਂ ਲੋਟ ਆਉਂਦੀਆਂ। ਤੂੰ ਕਿਵੇਂ ਆਈ ਸੀ ਪਹਿਲਾਂ ਤਾਂ ਤੂੰ ਮੈਨੂੰ ਐ ਦੱਸ।
ਵੇ ਮੈਂ ਤਾਂ ਸ਼ਨੀ ਨੂੰ ਰਿਸ਼ਤਾ ਕਰਾਉਣੀ ਆ ਤਾਂ ਆਈ ਸੀ।
ਬਾਈ ਨੂੰ ਕਿੱਥੋਂ?
ਹਾਂ, ਆਪਦੀ ਭਤੀਜੀ ਦਾ ਕਰਾਉਣੀ ਆ,
ਕਿਹੜੀ ਦਾ? ਕਿਤੇ ਉਹ ਤਾਂ ਨਹੀਂ ਜਿਹੜੀ ਇੱਥੇ ਆਉਂਦੀ ਹੁੰਦੀ ਹੈ?
ਆਹ ਜਿਹੜੀ ਇੱਥੇ ਆਉਂਦੀ ਹੁੰਦੀ ਐ,
ਉਹ ਤਾਂ ਸੋਹਣੀ ਬੜੀ ਹੈ ਤਾਈ, ਦੇਖੀ ਐ ਮੈਂ।
ਤੂੰ ਦੇਖੀ ਐ?
ਹਾਂ
ਮਾਂ ਫਿਰ ਉਹਦੀ ਪੱਕ ਠੱਕ ਹੋ ਗਈ, ਹੁਣ ਮੈਂ ਰਿਸ਼ਤਾ ਕਰਾਤਾ।
ਚੱਲ ਵਧੀਆ ਆਇਆ ਤਾਈ, ਚੰਗੀ ਗੱਲ ਆ, ਨਾਲੇ ਸਾਡੇ ਵੀ ਘਰੇ ਰੋਟੀ ਪੱਕਦੀ ਹੋ ਜੂਗੀ।
ਹੋਰ ਤੇਰੀ ਮਾਂ ਨੂੰ ਵੀ ਨੋਹ ਵਾਲੀ ਕਰਾਂ,
ਹੋਰ ਮਾਤਾ ਤੋਂ ਹੁੰਦਾ ਹੀ ਨਹੀਂ, ਕੰਮ ਹੀ ਨਹੀਂ ਹੁੰਦਾ ਮੇਰੀ ਮਾਂ ਤੋਂ ਤਾਂ।
ਹੋਰ ਉਹਨੂੰ ਵੀ ਨੋਹ ਵਾਲੀ ਕਰਦੇ, ਮੈਂ ਤਾਂ ਦੋ ਵਾਲੀ ਹੋ ਗਈ।
ਹਾਂ ਹੁਣ ਤੂੰ ਆਪਦੀ ਤਾਂ ਤੜਾ ਲਈ, ਮੇਰੀ ਮਾਂ ਦੀ ਵੀ ਤੜਾ ਦੇ ਮਾਂ।
ਆਹੋ, ਹੁਣ ਮੈਂ ਬਾਹਾਂ ਤੜਾਉਂਦੀ ਫਿਰਦੀ ਆ।
ਤੇ ਹੋਰ ਹੁਣ ਆ ਕੀ ਕਰਵਾਈ ਫਿਰਦੀ ਆ ਫਿਰ?
ਵੇ ਤੈਨੂੰ ਆਖੀ ਜਾਨੀ ਆ, ਮੈਂ ਇਸਨੇ ਖਿੱਚ ਲਈ।
ਚਲ ਹੋਰ ਚਾਹ ਪਾਣੀ ਪੀ ਲਿਆ ਤੈਂ?
ਨਹੀਂ ਬਸ ਹੁਣ ਚਾਹ ਪਾਣੀ ਤਾਂ ਵਿਆਹ ਵੇਲੇ ਪੀਉਂਗੀ।
ਚੱਲ ਚੱਲੀਏ ਹੁਣ।
ਹੋਰ ਮੈਂ ਚੱਲੀ ਆ ਹੁਣ।
ਚਲੋ ਠੀਕ ਹੈ, ਚੰਗਾ ਤਾਈ ਫਿਰ।
ਚੰਗਾ ਜਾ ਕਰੇ।
ਓ ਭਾਬੀ ਆਵੇਗੀ ਰੇ ਮਾਰੀ, ਭਾਬੀ ਆਵੇਗੀ, ਭਾਬੀ ਆਵੇਗੀ ਰੇ ਮਾਰੀ।